ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਲੱਖਾ ਸਿੰਘ ਵਾਲਾ ਹਠਾੜ, ਜਿੱਥੇ ਅਸੀਂ ਖੜੇ ਆ, ਇੱਕ ਸ਼ਖਸ ਜਿਹੜਾ ਅਣਪਛਾਤਾ ਸੀ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਸਰਹੱਦ ਤੇ ਆਉਂਦਾ ਹੈ, ਤਾਂ ਬੀਐਸਐਫ ਵਾਲਿਆਂ ਨੇ ਪਹਿਲਾਂ ਚੇਤਾਵਨੀ ਦਿੱਤੀ, ਨਹੀਂ ਰੁਕਿਆ, ਤਾਂ ਫਿਰ ਉਸ ਨੂੰ ਉੱਥੇ ਹੀ ਢੇਰ ਕਰ ਦਿੱਤਾ ਗਿਆ। ਜੰਗ ਵਾਲੀ ਗੱਲ ਚੱਲ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ, ਤਜਰਬਾ ਕੀ ਕਹਿੰਦਾ?
ਵੇਖੋ ਜੀ, ਜੰਗ ਨਾ ਲੱਗਦੇ ਚੰਗਾ ਹੀ ਏ।
ਵਾਲੀ ਜੰਗ ਹੋਈ ਸੀ ਉਦੋਂ ਤੁਹਾਨੂੰ ਕੋਈ ਸੋਝੀ ਹੈ ਵੀ ਕੀ ਕੀ ਵੇਖਿਆ, ਤੁਹਾਨੂੰ ਹੈ ਯਾਦ ਉਦੋਂ ਦੀਆਂ ਗੱਲਾਂ ਕੋਈ?
ਪਹਿਲਾਂ ਬੰਬ ਚੱਲੇ ਨੇ, ਪਹਿਲਾਂ ਇੱਥੇ ਡਿੱਗਾ, ਇੱਥੇ ਬੰਬ ਚੱਲੇ, ਮੁੜ ਬੰਬ ਡਿੱਗਾ ਸਾਡੇ ਘਰਾਂ ਦੇ ਕੋਲ ਕੋਠੇ ਦੇ ਤੂੰ ਕੰਧ ਦੇ ਲੋਕ ਗਏ।
ਪੂਰਦੇ ਆ, ਮਾਈਨਸ ਲੱਗਦੀਆਂ ਨੇ, ਉਦੋਂ ਵੀ ਨੁਕਸਾਨ ਹੋਇਆ ਲੋਕਾਂ ਦਾ ਆਲੇ ਦੁਆਲੇ।
ਮੈਂ ਮੈਨੂੰ ਆ ਮੈਨ ਵੱਜੀ ਵੀ।
ਪਤਾ ਕਿ ਇੱਕ ਦੂਜੇ ਨਾਲ ਗਵਾਂਢੀ ਨਾਲ ਲੜ ਪਈਏ ਤਾਂ ਬੰਦਾ ਦਹਿਸ਼ਤ ਵਿੱਚ ਆ ਜਾਂਦਾ। ਇਹ ਤਾਂ ਫਿਰ ਦੋ ਮੁਲਕਾਂ ਦੀ ਲੜਾਈ ਹੈ ਜੀ।
ਕੀ ਕੀ ਝੱਲਣਾ ਪੈਂਦਾ ਜੰਗ ਦੇ ਮਾਹੌਲ?
ਸਾਡੇ ਜੀ ਬਹੁਤ ਪਾਣੀ ਦੀ ਮਾਰ ਪੈ ਜਾਏ, ਬਾਰਡਰ ਨੂੰ ਪੈਂਦੀ ਜੀ, ਸਾਡੇ ਪਿੰਡ ਨੂੰ ਪੈ ਜਾਂਦੀ ਹੈ। ਕੋਈ ਜੀ ਜੰਗ ਦੀ ਤਿਆਰੀ ਹੋ ਰਹੀ ਹੈ, ਸਾਡੇ ਤੇ ਬਹੁਤ ਬਹੁਤ ਬੱਚਿਆਂ ਤੇ ਬੋਝ ਪੈ ਰਿਹਾ ਹੈ, ਸਕੂਲਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਰਹੀਆਂ ਨੇ। ਨਾ ਸਮਾਨ ਚੁੱਕਦੇ ਆ ਪਿੰਡ ਵਾਲੇ, ਤੇ ਭਾਵੇਂ ਫੌਜੀ ਸਾਨੂੰ ਕਹਿ ਵੀ ਦੇਣਾ, ਅਸੀਂ ਨਹੀਂ ਚੁੱਕਣਾ। ਅਸੀਂ
ਤੁਸੀਂ ਇਹ ਇਸ ਵਾਰੀ ਮਨ ਬਣਾ ਲਿਆ ਵੀ ਨਹੀਂ ਚੁੱਕਣਾ,
ਅਸੀਂ ਨਾਲ ਮੁਕਾਬਲਾ ਕਰਾਂਗੇ।
ਤਰ੍ਹਾਂ ਦੀਆਂ ਮੁਸੀਬਤਾਂ ਚੋਂ ਲੰਘਣਾ ਪੈਂਦਾ।
ਸਾਨੂੰ ਤਾਂ ਬੜਾ ਔਖਾ ਹੋ ਰਿਹਾ, ਅਸੀਂ ਤਾਂ ਕਹਿੰਦੇ ਇਸ ਨਾਲ ਜੰਗ ਲੱਗ ਜਾਏ ਉਹ ਹੀ ਫਾਇਦਾ ਹੈ।
ਅੱਛਾ, ਇੱਥੋਂ ਤੱਕ ਆ ਕੇ ਕਹਿਣਾ ਪੈਂਦਾ।
ਹਾਂਜੀ ਹਾਂਜੀ, ਕਿਉਂਕਿ ਬੜੇ ਔਖੇ ਹੋਏ ਪਏ ਆ, ਕਿਉਂਕਿ ਗੇਟ
ਮਤਲਬ ਤੁਸੀਂ ਕਹਿੰਦੇ ਹੋ ਵੀ ਇਹਦੇ ਨਾਲੋਂ ਚੰਗਾ ਵਿੱਚ ਵਿਚਾਲੇ ਮਰਨ ਨਾਲੋਂ ਇੱਕ ਪਾਸਾ ਹੀ ਹੋ ਜਾਏ।
ਇੱਕ ਪਾਸੇ ਹੀ ਹੋ ਜਾਵੇ।
ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਲੱਖਾ ਸਿੰਘ ਵਾਲਾ ਹਠਾੜ, ਜਿੱਥੇ ਅਸੀਂ ਖੜੇ ਆ, ਇੱਕ ਸ਼ਖਸ ਜਿਹੜਾ ਅਣਪਛਾਤਾ ਸੀ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਸਰਹੱਦ ਤੇ ਆਉਂਦਾ ਹੈ, ਤਾਂ ਬੀਐਸਐਫ ਵਾਲਿਆਂ ਨੇ ਪਹਿਲਾਂ ਚੇਤਾਵਨੀ ਦਿੱਤੀ, ਨਹੀਂ ਰੁਕਿਆ, ਤਾਂ ਫਿਰ ਉਸ ਨੂੰ ਉੱਥੇ ਹੀ ਢੇਰ ਕਰ ਦਿੱਤਾ ਗਿਆ। ਇੱਕ ਬਹੁਤ ਵੱਡੀ ਖਬਰ ਉਸ ਵਕਤ ਹੈ ਜਦੋਂ ਭਾਰਤ ਪਾਕਿਸਤਾਨ ਸਰਹੱਦ ਤੇ ਤਣਾਅ ਬਣਿਆ ਹੋਇਆ ਹੈ। ਪਿੰਡ ਵਾਸੀ, ਸਥਾਨਕ ਲੋਕ, ਮਮਦੋਟ ਥਾਣੇ ਦੇ ਅੰਡਰ ਪੈਂਦਾ ਇਹ ਏਰੀਆ, ਜਿੱਥੇ ਕੁਝ ਦਿਨ ਪਹਿਲਾਂ ਇੱਕ ਬੀਐਸਐਫ ਦਾ ਜਵਾਨ ਵੀ ਪਾਕਿਸਤਾਨ ਰੇਂਜਰਾਂ ਨੇ ਕਾਬੂ ਕਰ ਲਿਆ ਸੀ, ਹਾਲੇ ਤੱਕ ਨਹੀਂ ਛੱਡਿਆ ਔਰ ਉਸ ਦਾ ਪਰਿਵਾਰ ਵੱਖਰੀ ਥਾਂ ਦੇ ਉੱਤੇ ਕੁਰਲਾ ਰਿਹਾ ਹੈ। ਬੀਐਸਐਫ ਦੇ ਜਵਾਨ ਨੂੰ ਵਾਪਸ ਨਹੀਂ ਕੀਤਾ ਗਿਆ। ਉਸੇ ਥਾਂ ਦੇ ਉੱਤੇ ਆ ਗੇਟ ਨੰਬਰ ਸੱਤ ਤੋਂ ਅੱਜ ਇੱਕ ਜਿਹੜਾ ਢੇਰ ਕੀਤਾ ਗਿਆ ਵਿਅਕਤੀ ਹੈ, ਉਸ ਨੂੰ ਪੁਲਿਸ ਦੇ ਹਵਾਲੇ ਡੈੱਡ ਬੋਡੀ ਦੇ ਦਿੱਤੀ ਗਈ ਹੈ। ਅਗਲੀ ਕਾਰਵਾਈ ਕੀ ਹੁੰਦੀ ਹੈ, ਪਰ ਇਹਨਾਂ ਪਿੰਡਾਂ ਵਾਲੇ ਲੋਕਾਂ ਦੇ ਮਨਾਂ ਵਿੱਚ ਕੀ ਹੈ, ਇਹ ਕੀ ਸੋਚ ਰਿਹਾ, ਕੀ ਸਮਝ ਰਿਹਾ, ਜੰਗ ਦੇ ਮਾਹੌਲ ਵਿੱਚ ਇਹਨਾਂ ਲੋਕਾਂ ਨੂੰ ਖੱਜਲ ਖੁਆਰੀਆਂ ਕਿਵੇਂ ਸਾਹਮਣਾ ਕਰਨਾ ਪੈਂਦਾ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਈ ਜੀ ਤੁਸੀਂ ਜਾਣਕਾਰੀ ਦਿਓ, ਇਹ ਜਿਹੜਾ ਪਿੰਡ ਪੈਂਦਾ ਬਿਲਕੁਲ ਸਰਹੱਦ ਤੇ ਅਸੀਂ ਖੜੇ ਹਾਂ, ਥੋੜੀ ਦੂਰੀ ਦੇ ਉੱਤੇ ਤਾਰਬੰਦੀ ਹੈ। ਇਸ ਤੋਂ ਪਹਿਲਾਂ ਜਦੋਂ ਬੀਐਸਐਫ ਦੇ ਜਵਾਨ ਨੂੰ ਲੈ ਕੇ ਜਾਂਦੇ ਨੇ, ਉਦੋਂ ਜਦੋਂ ਜਾਣਕਾਰੀ ਪਿੰਡ ਤੱਕ ਆਉਂਦੀ ਹੈ, ਕੀ ਲੋਕ ਸੋਚਦੇ ਆ, ਮਾਹੌਲ ਕਿਸ ਤਰ੍ਹਾਂ ਦਾ ਸੀ ਪਹਿਲੇ ਪਿਛਲੇ ਕੁਝ ਦਿਨਾਂ ਤੋਂ ਪਿੰਡ ਵਿੱਚ?
ਮਾਹੌਲ ਤਾਂ ਸਰ ਠੀਕ ਸੀ, ਕੋਈ ਇਹੋ ਜਿਹੀ ਜ਼ਿਆਦਾ ਪ੍ਰੋਬਲਮ ਨਹੀਂ ਸੀ।
ਜੀ।
ਇਹ ਅੱਜ ਦੀ ਵਾਰਦਾਤ ਹੈ ਜਿਹੜੀ ਆ ਸਵੇਰੇ ਕੋਈ ਉੱਧਰੋਂ ਆਇਆ ਬੰਦਾ ਉਹਨਾਂ ਦਾ ਤੇ ਬੀਐਸਐਫ ਨੇ ਉੱਥੇ ਮਾਰਤਾ ਗੋਲੀ ਨਾਲ।
ਅੱਛਾ, ਹੂੰ। ਜਿਹੜਾ ਉਹ ਬੀਐਸਐਫ ਨੇ ਜਵਾਨ ਮਾਰਿਆ, ਉਧਰੋਂ ਜਿਹੜਾ ਆ ਰਿਹਾ ਸੀ ਕੋਈ, ਉਹਦੇ ਬਾਰੇ ਕੋਈ ਪਿੰਡ ਵਾਲਿਆਂ ਨੂੰ ਅਨਾਉਂਸਮੈਂਟ ਕਰਕੇ ਜਾਂ ਕੋਈ ਜਾਣਕਾਰੀ ਦਿੱਤੀ ਗਈ ਹੈ ਕਿ ਕੌਣ ਸੀ, ਕਿਵੇਂ ਆਇਆ ਸੀ, ਕੀ ਕਰਨ ਆਇਆ ਸੀ?
ਨਹੀਂ, ਇਹਨਾਂ ਸਰ ਕਿਸੇ ਨੂੰ ਨਹੀਂ ਪਤਾ, ਇਹ ਤਾਂ ਬੀਐਸਐਫ ਨੂੰ ਪਤਾ। ਉਹਨਾਂ ਉੱਥੇ ਗੋਲੀ ਮਾਰਤੀ, ਉਦੋਂ ਬਾਅਦ ਪੰਜਾਬ ਪੁਲਿਸ ਆਈ, ਉਹ ਲੈ ਕੇ ਚਲੇ ਗਏ।
ਜੀ। ਤੇ ਜਦੋਂ ਦੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਇਹ ਬਾਰਡਰ ਦੇ ਉੱਤੇ ਹੋ ਰਹੀਆਂ ਨੇ, ਪਹਿਲਾਂ ਬੀਐਸਐਫ ਦੇ ਜਵਾਨ ਨੂੰ ਲੈ ਜਾਣਾ, ਫਿਰ ਇਹ ਗੋਲੀ ਨਾਲ ਉਹਨਾਂ ਦਾ ਜਿਹੜਾ ਵੀ ਆਇਆ ਸੀ ਅਣਪਛਾਤਾ ਉਹਨੂੰ ਢੇਰ ਕਰ ਦਿੱਤਾ ਗਿਆ ਬੀਐਸਐਫ ਨੇ, ਇਹ ਸਾਰੀਆਂ ਚੀਜ਼ਾਂ ਦਾ ਪਿੰਡ ਤੇ ਅਸਰ ਕਿਵੇਂ ਪੈ ਰਿਹਾ, ਪਿੰਡਾਂ 'ਚ ਜਵਾਕਾਂ ਤੇ, ਬੀਬੀਆਂ ਜਾਂ ਆਪਸ ਵਿੱਚ ਪਿੰਡ 'ਚ ਕੀ ਗੱਲਬਾਤ ਹੋ ਰਹੀ ਹੈ?
ਪਿੰਡ ਸਰ ਠੀਕ ਹੈ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ।
ਹੂੰ ਮਤਲਬ ਉਸ ਉਹਨਾਂ ਵਾਰਦਾਤਾਂ ਦਾ ਉਸ ਤਰ੍ਹਾਂ ਸਹਿਮ ਮਾਹੌਲ ਡਰ ਦਾ ਨਹੀਂ ਦੇਖਣ ਨੂੰ ਮਿਲ ਰਿਹਾ ਪਿੰਡ 'ਚ?
ਨਹੀਂ ਸਰ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ।
ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਤਣਾਅ ਪੈਂਦਾ ਸਰਹੱਦ ਦੇ ਉੱਤੇ ਤੇ ਬੜੀਆਂ ਗੱਲਾਂ ਚੱਲਦੀਆਂ ਕਿ ਹੁਣ ਜੰਗ ਲੱਗੇਗਾ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਜਾਂ ਫਿਰ ਸਾਰੇ ਲੋਕ ਆਪਦੇ ਆਪਦੇ ਕੰਮ?
ਗੱਲਾਂ ਤਾਂ ਸਰ ਹੋ ਰਹੀਆਂ ਨੇ ਸਾਹਿਬ, ਆ ਜਦੋਂ ਚੈਨਲਾਂ ਤੇ ਵੇਖੀ ਤਾਂ ਉਦੋਂ ਤਾਂ ਲੱਗਦਾ ਡਰ।
ਅੱਛਾ।
ਵੈਸੇ ਪਿੰਡਾਂ ਵਿੱਚ ਐਡੀ ਕੋਈ ਐਨੀ ਪ੍ਰੋਬਲਮ ਨਹੀਂ ਹੈਗੀ।
ਜੀ, ਜਦੋਂ ਆਪਸ ਵਿੱਚ ਗੱਲਬਾਤ ਹੁੰਦੀ ਹੈ ਉਦੋਂ ਨਹੀਂ ਇੰਨਾ ਖੌਫ ਲੱਗਦਾ?
ਨਹੀਂ ਨਹੀਂ ਜੀ।
ਤਾਂ ਬਾਈ ਜੀ, ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਜਾਂ ਬਣਾਇਆ ਜਾ ਰਿਹਾ?
ਵੀਰ ਜੀ, ਮੇਰਾ ਪਿੰਡ ਇੱਥੋਂ ਦਸ ਕਿਲੋਮੀਟਰ ਦੂਰ ਆ, ਪਿੰਡ ਝੋਕ ਮੋੜੇ।
ਜੀ।
ਮੈਂ ਤਾਂ ਕਿਸਾਨ ਭਰਾਵਾਂ ਦਾ, ਜਿਵੇਂ ਆਪਾਂ ਕਹਿੰਦੇ ਵੀ ਕਿਸਾਨ ਭਰਾਵਾਂ ਦੀ ਸਾਰ ਲੈਣੇ, ਹਮਦਰਦੀ ਵੇਖਣ ਆਏ ਆ ਵੀ ਕੋਈ ਬਾਰਡਰ ਤੇ ਕੀ ਸਥਿਤੀ ਹੈਗੀ।
ਹਮਦਰਦੀ ਜੀ।
ਮੈਂ ਜਦੋਂ ਆਇਆ ਸਾਰੇ ਕਿਸਾਨ ਵੀਰ ਇੱਥੇ ਮੌਜੂਦ ਸੀ, ਆ ਹੋਰ ਵੀ ਚੈਨਲ ਵਾਲੇ ਬਾਈਟ ਲੈ ਰਹੇ ਆ।
ਹਾਂਜੀ ਹਾਂਜੀ।
ਬਾਕੀ ਅੱਛਾ ਮਾਹੌਲ ਹੈ ਜੀ, ਕੋਈ ਬਿਲਕੁਲ ਨਹੀਂ ਏਡੇ ਕੋਈ ਹੈ ਨਹੀਂ ਕੋਈ ਬੰਦਾ ਖਤਰੇ ਵੀ ਕੋਈ ਸਹਿਮ ਦੇ ਮਾਹੌਲ 'ਚ ਨਹੀਂ ਹੈਗੀ। ਸਾਰਾ ਪੋਜ਼ੀਟਿਵ ਵਿੱਚ ਸਾਰਾ ਮਾਹੌਲ ਚੱਲ ਰਿਹਾ ਹੈਗਾ। ਵੀ ਰਾਤ ਇੱਥੇ ਕੋਈ ਵਾਰਦਾਤ ਜ਼ਰੂਰ ਹੋਈ ਹੈ ਜਿਹੜੀ ਇੱਥੇ ਆਪਣਾ ਬੀਐਸਐਫ ਦੀ ਚੌਂਕੀ ਹੈ, ਕੋਈ ਪਾਕਿਸਤਾਨ ਦੇ ਵਿੱਚੋਂ ਘੁਸਪੈਠੀਆ ਜਾਂ ਕੁਛ ਇੱਧਰ ਕੁਛ ਹੁੰਦੀ ਕੋਸ਼ਿਸ਼ ਜਾਂ ਕੋਈ ਜਜੂਸ ਵਗੈਰਾ ਕਰਨ ਦੇ ਵਿੱਚ ਉਹ ਇੱਧਰ ਆਪਣਾ ਆਏ ਹੈ ਤੇ ਆਪਣੀ ਜਿਹੜੀ ਬੀਐਸਐਫ ਦੀ ਚੌਂਕੀ ਸੀ ਉਹਨਾਂ ਨੇ ਸ਼ੂਟ ਕਰ ਦਿੱਤਾ ਉਹਨੂੰ, ਤੇ ਉੱਥੇ ਆਪਣਾ ਮਮਦੋਟ ਥਾਣੇ ਦੀ ਪੁਲਿਸ ਨੂੰ ਸੂਚਿਤ ਕਰਕੇ ਉਹਨਾਂ ਨੂੰ ਜਿਹੜੀ ਡੈੱਡ ਬੋਡੀ ਉਹਨਾਂ ਨੂੰ ਸੌਂਪ ਦਿੱਤੀ ਗਈ ਹੈ ਜੀ।
ਜੀ ਜੀ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਚਲੋ ਉੱਪਰਲੇ ਲੈਵਲ ਦੇ ਉੱਤੇ ਅਧਿਕਾਰੀਆਂ ਨੇ ਵੇਖਣਾ, ਅਫਸਰਾਂ ਨੇ ਵੇਖਣਾ, ਚਾਹੇ ਆਰਮੀ ਦੇ ਨੇ, ਪੁਲਿਸ ਦੇ ਨੇ, ਪਰ ਜਦੋਂ ਆਮ ਲੋਕਾਂ ਦੀ ਗੱਲ ਕਰਦੇ ਆ, ਜਦੋਂ ਜੰਗ ਵਾਲੀ ਗੱਲਾਂ ਤੁਰਦੀਆਂ ਨੇ, ਆਸੇ-ਪਾਸੇ ਪਿੰਡਾਂ ਵਿੱਚ ਕਿਸ ਤਰ੍ਹਾਂ ਦੀਆਂ ਗੱਲਾਂ ਹੋਣ ਲੱਗਦੀਆਂ ਨੇ, ਲੋਕ ਸਹਿਮਦੇ ਨੇ?
ਹਾਂਜੀ ਹਾਂਜੀ ਹਾਂਜੀ
ਕਿਉਂਕਿ ਕਈ ਪਿੰਡਾਂ 'ਚ ਅਸੀਂ ਹੁਸੈਨੀ ਵਾਲੇ ਤੋਂ ਪਰਾਂ ਵੇਖਿਆ, ਕਈਆਂ ਨੇ ਤੇ ਘਰ ਵੀ ਖਾਲੀ ਕਰਨੇ ਪੈ ਗਏ।
ਬਿਲਕੁਲ ਜੀ, ਸਹਿਮ ਦਾ ਮਾਹੌਲ ਤਾਂ ਤੁਹਾਨੂੰ ਪਤਾ ਜੀ, ਪਾਕਿਸਤਾਨ ਇੰਡੀਆ ਦੇ ਜੰਗ ਦੇ ਵਿੱਚ ਪਤਾ ਕਿ ਇੱਕ ਦੂਜੇ ਨਾਲ ਗਵਾਂਢੀ ਨਾਲ ਲੜ ਪਈਏ ਤਾਂ ਬੰਦਾ ਦਹਿਸ਼ਤ ਵਿੱਚ ਆ ਜਾਂਦਾ। ਇਹ ਤਾਂ ਫਿਰ ਦੋ ਮੁਲਕਾਂ ਦੀ ਲੜਾਈ ਹੈ ਜੀ। ਵੈਸੇ ਤਾਂ ਲੜਾਈ ਹੋਣੀ ਬਿਲਕੁਲ ਪੰਜਾਬ ਵਾਸਤੇ ਜਾਂ ਕਿਸੇ ਵੀ ਇੰਡੀਆ ਵਾਸਤੇ ਜਾਂ ਕਿਵੇਂ ਵੀ, ਇਹ ਜਿਹੜੀ ਲੜਾਈ ਦੀ ਮਾਰ ਆ ਇਕਹੱਤਰ ਦੀ ਕਹਿ ਲਓ ਜਾਂ ਉੱਨੀ ਸੌ ਅਠਾਨਵੇਂ ਚ ਕਾਰਗਲ ਦੀ ਜੰਗ ਕਹਿ ਲਓ, ਇਹ ਸਭ ਜ਼ਿਆਦਾ ਮਾਰ ਪੰਜਾਬ ਨੂੰ ਹੀ ਸਹਿਣੀ ਪੈਂਦੀ ਆ, ਜੋ ਕਿ ਫਿਰੋਜ਼ਪੁਰ ਵੀ ਸਰਹੱਦੀ ਜ਼ਿਲ੍ਹਾ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ, ਇਹ ਜਿਹੜੀ ਸਰਹੱਦੀ ਲੋਕ ਆ ਇਹਨਾਂ ਦੀ ਜਾਨ ਤੇ ਹੀ ਬਣਦੀ ਹੈ ਜੀ ਬਿਲਕੁਲ। ਬਾਕੀ ਸਾਰੇ ਤਾਂ ਕੋਈ ਆਦਾ ਚੀਫ ਚੈਨਲ ਵਾਲੇ ਬਾਈਟ ਲੈ ਕੇ ਮੁੜ ਜਾਂਦੇ, ਕੋਈ ਸੌ ਕਿਲੋਮੀਟਰ ਦੂਰ ਬੈਠਾ, ਲੋਕੀ ਤਾਂ ਇਹਨੂੰ ਤਮਾਸ਼ਬੀਨ ਬਣਾਈ ਬੈਠੇ ਆ। ਪਰ
ਮਤਲਬ ਦਿੱਲੀ 'ਚ ਹੋ ਰਹੀਆਂ ਗੱਲਾਂ ਤੁਹਾਨੂੰ ਇੱਥੇ ਚੁੱਭਦੀਆਂ ਵੀ ਆ?
ਬਿਲਕੁਲ ਜੀ, ਉਹ ਤਾਂ ਆਪਦਾ ਚੈਨਲ ਤੇ ਇਹ ਕਰ ਦਿਆਂਗੇ, ਅਸੀਂ ਪਾਕਿਸਤਾਨ ਨੂੰ ਇਹ ਕਰ ਦਿਆਂਗੇ ਜੀ, ਅਸੀਂ ਐਂ ਕਰ ਦਿਆਂਗੇ। ਆਹ ਵੇਖੋ ਜੀ, ਆਹ ਜਿਹੜੇ ਵਿਚਾਰੇ ਕਿਸਾਨ ਖੜੇ ਆ, ਚਲੋ ਵੀ ਉਹਨਾਂ ਗਾਂਹ ਝੋਨੇ ਦੀ ਫਸਲ ਆ ਰਹੀ, ਇਹਨਾਂ ਨੇ ਵਿਚਾਰਿਆਂ ਨੇ ਜਿਨ੍ਹਾਂ ਦੀ ਤਾਰੋਂ ਪਾਰ ਜ਼ਮੀਨ ਸੀ ਉਹਨਾਂ ਨੇ ਆਪਦੀ ਝੋਨੇ ਦੀ ਪਨੀਰੀ ਬੀਜਣੀ ਸੀਗੀ ਤੇ ਸਾਰੇ ਗੇਟ ਉਹਨਾਂ ਨੇ ਬੰਦ ਕਰ ਦਿੱਤੇ ਆ ਜੀ ਬੀਐਸਐਫ ਨੇ, ਕੋਈ ਐਂਟਰੀ ਨਹੀਂ ਰਹਿ ਗਈ। ਹਜੇ ਤੁਸੀਂ ਇੰਨਾ ਸ਼ੁਕਰ ਕਰੋ ਵੀ ਲੋਕਾਂ ਨੇ ਆਪਦੀ ਕਣਕ ਜਿਹੜੀ ਕੀਤੀ ਫਸਲ ਆ ਉਹ ਆਪਦੀ ਪੋਜ਼ੀਟਿਵ ਤਰੀਕੇ ਨਾਲ ਸੰਭਾਲ ਕੇ ਮੰਡੀਆਂ 'ਚ ਪਹੁੰਚਾਤੀ ਹੈ।
ਮਤਲਬ ਤੁਹਾਡੇ ਕਹਿਣ ਦਾ ਜੇ ਪਨੀਰੀ ਸਮੇਂ ਤੇ ਨਾ ਬੀਜੀ ਗਈ, ਜੰਗ ਲੱਗੇ ਨਾ ਲੱਗੇ, ਕਿਸਾਨਾਂ ਵਾਸਤੇ ਜੰਗ ਲੱਗੇ।
ਲੱਗੇ ਤੇ ਕਿਸਾਨਾਂ ਦੀ ਫਸਲ ਮਾਰ ਹੋਣ ਵਾਲੀ ਝੋਨੇ ਦੀ ਅਕਸਰ ਇੱਕ ਮਹੀਨਾ ਆਪਾਂ ਪਹਿਲਾਂ ਝੋਨੇ ਦੀ ਪਨੀਰੀ ਬੀਜੀ ਤਿਆਰ ਕਰਦੇ ਹਾਂ ਜੀ।
ਹਾਂਜੀ,
ਜੇਕਰ ਆਪਾਂ ਝੋਨੇ ਦੀ ਪਨੀਰੀ ਨਾ ਤਿਆਰ ਕਰ ਪਾਏ ਤਾਂ ਆਪਾਂ ਝੋਨਾ ਕਿਵੇਂ ਲਾਵਾਂਗੇ ਜੀ?
ਇਹ ਸਾਰੀਆਂ ਗੱਲਾਂ ਦਾ ਅਸਰ ਹੋ ਰਿਹਾ।
ਇਹ ਸਾਰੀ ਨੌਬਤ ਹੀ ਹੈ ਜੀ, ਆਮ ਜਿਹੜੀ ਜਨਤਾ ਇਹਨਾਂ ਵਾਸਤੇ ਤਾਂ ਨੌਬਤ ਹੀ ਹੈ।
ਹਾਂ
ਚਲੋ ਇਹਨੂੰ ਗੇਟ ਤਾਂ ਹੋ ਸਕਦਾ ਜੀ ਤਣਾਅ ਪੂਰਵਕ ਮਾਹੌਲ ਪੰਦਰਾਂ ਦਿਨ ਰਵੇ, ਦਸ ਦਿਨ ਰਵੇ, ਕਦੋਂ ਗੌਰਮੈਂਟ ਦਾ ਆਰਡਰ ਹੋ ਜਾਣਾ ਵੀ ਆਪਦੀ ਖੇਤੀ ਕਰੋ।
ਜੀ
ਪਰ ਜੇ ਕੋਈ ਆਪਦਾ ਕਿਸਾਨ ਪਨੀਰੀ ਨਾ ਬੀਜ ਪਾਇਆ ਤਾਂ ਉਹ ਆਪਦੀ ਗਾਂ ਝੋਨੇ ਦੀ ਫਸਲ ਕਿਵੇਂ ਤਿਆਰ ਕਰੂਗਾ ਜੀ?
ਜੀ ਜੀ
ਇਹ ਸਾਰੀਆਂ ਮਜਬੂਰੀਆਂ ਹੀ ਹੈ ਜੀ। ਇਹ ਸਾਰੀਆਂ ਆਮ ਲੋਕਾਂ ਨੂੰ ਤਾਂ ਇਹ ਲੱਗਦਾ ਵੀ ਤਮਾਸ਼ਬੀਨ ਦਾ ਕੰਮ ਹੈ, ਪਰ ਜਿਹੜੇ ਆ ਕਿਸਾਨ ਖੜੇ ਆ ਜੋ ਜਿਨ੍ਹਾਂ ਦੇ ਤਾਰੋਂ ਪਰ ਸਬਜ਼ੀ ਬੀਜੀ ਵੀ ਆ, ਅੱਜ ਉਹਨਾਂ ਨੇ ਗੇਟ ਬੰਦ ਕਰਤੇ, ਭਿੰਡੀ ਦੀ ਸਬਜ਼ੀ ਲੱਗੀ ਵੀ ਆ ਜੀ, ਹੋਰ ਸ਼ਿਮਲਾ ਮਿਰਚ ਲੱਗੀ ਵੀ ਆ, ਉਹ ਜਦੋਂ ਗੇਟ ਬੰਦ ਉਹ ਸਬਜ਼ੀ ਕੌਣ ਕੌਣ ਲਿਆ ਹੀ ਨਹੀਂ ਸਕਦਾ ਜੀ।
ਜੀ। ਹਾਂਜੀ,
ਉਹ ਜਿਨ੍ਹਾਂ ਦਾ ਦਾਰੋਮਦਾਰੀ ਉਹ ਨੇ ਚੱਕ ਕੇ ਮੰਡੀ 'ਚ ਲਿਜਾਣੀ ਦੀ, ਚਾਰ ਪੈਸੇ ਵੱਟ ਕੇ ਲਿਆਉਣੇ।
ਬਿਲਕੁਲ, ਤੁਸੀਂ ਆਪਦੇ ਤਜਰਬੇ ਚੋਂ ਗੱਲਾਂ ਦੱਸ ਰਹੇ ਹੋ। ਬਹੁਤ ਸਾਰੇ ਲੋਕ ਇੱਥੇ ਕਿਸਾਨੀ ਜਾਂ ਖੇਤ ਮਜ਼ਦੂਰ ਵਾਲੇ ਹੀ ਹੈ ਤੇ ਥੋੜੀ ਦੂਰ ਤੇ ਸਰਹੱਦ ਹੈ। ਬਾਈ ਜੀ, ਤੁਸੀਂ ਕਦੋਂ ਤੋਂ ਇਹਨਾਂ ਪਿੰਡਾਂ ਵਿੱਚ, ਸ਼ੁਰੂ ਤੋਂ ਜੰਮਪਲ ਇੱਥੋਂ ਦੇ ਆ?
ਹਾਂ, ਜਾਂ ਪਹਿਲੇ ਸਾਰਾ ਸਾਡੇ ਇੱਥੋਂ ਦਾ ਹੀ ਹੈ ਜੀ।
ਕੀ ਕੀ ਝੱਲਣਾ ਪੈਂਦਾ ਜੰਗ ਦੇ ਮਾਹੌਲ 'ਚ?
ਸਾਡੇ ਦੀ ਬਹੁਤ ਪਾਣੀ ਦੀ ਮਾਰ ਪੈ ਜਾਵੇ ਬਾਰਡਰ ਨੂੰ ਪੈਂਦੀ ਜੀ, ਸਾਡੇ ਪਿੰਡ ਨੂੰ ਪੈ ਜਾਂਦੀ ਹੈ।
ਹਾਂਜੀ
ਕਿਸੇ ਤਰ੍ਹਾਂ ਦਾ ਕੋਈ ਆਉਣ ਪਾਉਣ ਹੁੰਦਾ ਹੈ, ਉਹ ਸਾਡੇ ਪਿੰਡ ਨੂੰ ਝੱਲਣਾ ਪੈਂਦਾ ਜੀ।
ਹਾਂਜੀ ਹਾਂ
ਹੁਣ ਦੇਖੋ ਜੀ, ਜੰਗ ਦੀ ਤਿਆਰੀ ਹੋ ਰਹੀ ਹੈ, ਸਾਡੇ ਤੇ ਬਹੁਤ ਬੱਚਿਆਂ ਤੇ ਬੋਝ ਪੈ ਰਿਹਾ ਹੈ।
ਜੀ ਹਾਂ
ਸਕੂਲਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਰਹੀਆਂ ਨੇ, ਟੀਚਰ ਸਮੇਂ ਸਿਰ ਹੋ ਰਹੇ ਨੇ ਵੀ ਸਕੂਲ ਬੰਦ ਹੋ ਰਹੇ ਨੇ ਬੱਚਿਆਂ।
ਜੀ। ਤੇ ਬਾਰਡਰ ਵਾਲਿਆਂ ਨੂੰ ਕਈ ਤਰ੍ਹਾਂ ਦੀਆਂ ਮਾਰਾਂ ਜਿਹੜੀਆਂ ਪੈਂਦੀਆਂ, ਫਿਰ ਕਈ ਕਈ ਸਾਲ ਉੱਠਿਆ ਨਹੀਂ ਜਾਂਦਾ ਲੋਕਾਂ ਤੋਂ।
ਹਾਂਜੀ ਹਾਂਜੀ ਸਾਰੇ ਤਾਂ ਬਹੁਤ ਜੀ ਮਾਰ, ਬੜੀ ਵੱਡੀ ਮੁਸੀਬਤ ਪੈ ਜਾਂਦੀ ਜੀ।
ਹਾਂ ਜੀ ਜੀ ਤੁਸੀਂ ਕੀ ਕਹਿ ਰਹੇ ਹੋ ਜੀ?
ਪਹਿਲਾਂ ਸਾਨੂੰ ਪਾਣੀ ਦੀ ਮਾਰ ਪੈ ਚੁੱਕੀ ਹੈ।
ਪਹਿਲਾਂ ਪਾਣੀ ਕਰਕੇ ਵੀ ਦਿੱਕਤ ਆਈ?
ਹਾਂਜੀ, ਸਾਡਾ ਬਾਹਰ ਖੇਤ ਸਭ ਹੀ ਖਤਮ ਹੋ ਗਿਆ ਸੀ, ਜਿਤਨਾ ਝੋਨਾ ਸਾਰਾ ਖਤਮ ਹੋ ਗਿਆ ਸੀ।
ਅੱਛਾ, ਤੇ ਤੁਸੀਂ ਇੱਕ ਨੌਜਵਾਨ ਹੋਣ ਦੇ ਨਾਤੇ ਕੀ ਸਮਝਦੇ ਹੋ, ਕਿਸ ਤਰ੍ਹਾਂ ਦੀਆਂ ਮੁਸੀਬਤਾਂ ਚੋਂ ਲੰਘਣਾ ਪੈਂਦਾ?
ਸਾਨੂੰ ਤਾਂ ਬੜਾ ਔਖਾ ਹੋ ਰਿਹਾ। ਅਸੀਂ ਤਾਂ ਕਹਿੰਦੇ ਇਸ ਨਾਲ ਜੰਗ ਲੱਗ ਜਾਵੇ, ਉਹ ਹੀ ਫਾਇਦਾ ਹੈ।
ਅੱਛਾ, ਇੱਥੋਂ ਤੱਕ ਆ ਕੇ ਕਹਿਣਾ ਪੈਂਦਾ।
ਹਾਂਜੀ ਹਾਂਜੀ, ਕਿਉਂਕਿ ਬੜੇ ਔਖੇ ਹੋਏ ਪਏ ਆ, ਕਿਉਂਕਿ ਗੇਟ
ਮਤਲਬ ਤੁਸੀਂ ਕਹਿੰਦੇ ਹੋ ਵੀ ਇਹਦੇ ਨਾਲੋਂ ਚੰਗਾ ਵਿੱਚ ਵਿਚਾਲੇ ਮਰਨ ਨਾਲੋਂ ਇੱਕ ਪਾਸਾ ਹੀ ਹੋ ਜਾਏ।
ਇੱਕ ਪਾਸਾ ਹੀ ਹੋ ਜਾਵੇ। ਇਹ ਹਰ ਦੋ ਸਾਲ ਬਾਅਦ ਇੱਦਾਂ ਹੁੰਦਾ ਹੀ ਰਹਿੰਦਾ ਹੈ। ਹਾਂਜੀ।
ਤਾਂ ਜਿਵੇਂ ਇਹ ਕਹਿ ਰਿਹਾ ਜੀ ਨੌਜਵਾਨ ਵੀ ਇਸ ਨਾਲੋਂ ਰੋਜ਼ ਮਰਨ ਨਾਲੋਂ ਚੰਗਾ ਇੱਕੋ ਵਾਰੀ ਕੰਮ ਨਿਬੜੇ, ਇਹ ਔਖਾ ਹੋ ਕੇ ਕਹਿਣਾ ਪੈਂਦਾ, ਇਹ ਵੀ ਮਨ ਤੇ ਪੱਥਰ ਰੱਖਣਾ ਪੈਂਦਾ।
ਉਹ ਸਰ ਫਿਰ ਇਵੇਂ ਇੱਦਾਂ ਹੁਣ ਕਈ ਕਰੀਏ, ਜਦੋਂ ਆਉਂਦੀ ਏ ਸਾਡੇ ਪਿੰਡ ਨੂੰ ਮਾਰ ਪੈ ਜਾਂਦੀ ਏ, ਹਰ ਤਰ੍ਹਾਂ ਦੀ ਮੁਸੀਬਤ ਸਹਿਣੀ ਪੈਂਦੀ ਹੈ।
ਜੀ। ਅੱਛਾ,
ਤਾਂ ਕਰਕੇ ਲੋਕ ਹੁਣ ਅੱਕੇ ਪਏ ਆ ਜੀ, ਨਾ ਸਮਾਨ ਚੁੱਕਦੇ ਆ ਪਿੰਡ ਵਾਲੇ, ਤੇ ਭਾਵੇਂ ਫੌਜੀ ਸਾਨੂੰ ਕਹਿ ਵੀ ਦੇਣਾ ਅਸੀਂ ਨਹੀਂ ਚੁੱਕਣਾ, ਅਸੀਂ
ਹਾਂ, ਤੁਸੀਂ ਇਹ ਇਸ ਵਾਰੀ ਮਨ ਬਣਾ ਲਿਆ ਵੀ ਨਹੀਂ ਚੁੱਕਣਾ।
ਅਸੀਂ ਨਾਲ ਮੁਕਾਬਲਾ ਕਰਾਂਗੇ ਬਿਲਕੁਲ।
ਅੱਛਾ, ਮਤਲਬ ਜੇ ਕਿਤੇ ਉੱਨੀ ਇੱਕੀ ਹੋ ਜਾਂਦੀ ਹੈ, ਪਹਿਲੀ ਗੱਲ ਤਾਂ ਚਲੋ ਸਾਰੇ ਚਾਹੁੰਦੇ ਆ ਨਾ ਹੋਵੇ, ਜੇ ਹੋ ਜਾਂਦੀ ਹੈ ਇਸ ਵਾਰੀ ਪਿੰਡ ਵਾਲੇ ਸੋਚੀ ਬੈਠੇ ਆ ਵੀ ਨਾਲ ਹੀ ਲੜਨ ਲੱਗ ਜਾਣਾ।
ਹਾਂ ਹਾਂ ਸਾਰੇ ਏਡੇ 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 ਮਕਾਨ ਕਿੱਥੋਂ ਛੱਡ ਕੇ ਜਾਵਾਂਗੇ ਜੀ?
ਹਾਂ, ਮਿਹਨਤਾਂ ਨਾਲ ਬਣਾਏ।
ਐਡੇ ਐਡੇ ਵੱਡੇ ਵੱਡੇ ਕੋਠੀਆਂ ਪਾਈਆਂ ਜੇ, ਮਿਹਨਤ ਨਾਲ ਬਣਾਇਆ ਜੀ, ਆਪਦੀ ਜ਼ਮੀਨਾਂ ਨੇ ਸੰਦ ਲਏ ਹੋਏ ਆ, ਤੇ ਹੁਣ ਕਿੱਥੇ ਪੰਨਾ ਤੋੜਾਂਗੇ ਇਹਨਾਂ ਨੂੰ, ਕਿੰਦੇ ਘਰੇ ਜਾਵਾਂਗੇ?
ਹੂੰ
ਅਗਲਾ ਘਰ ਵੀ ਅਗਲਾ ਪਤਾ ਨਹੀਂ ਆਪਦਾ ਇੱਕ ਪ੍ਰਾਹੁਣਾ ਆ ਜਾਏ ਤਾਂ ਬੜਾ ਔਖਾ ਸਾਂਭਣਾ ਹੁੰਦਾ ਹੈ, ਤੇ ਅਸੀਂ ਉਹ ਦਸ ਜੀ ਚਲੇ ਜਾਂਦੇ ਆ ਮੇਰੇ ਪਰਿਵਾਰ ਦੇ, ਤੇ ਉਹ ਜੀ ਬੜਾ ਔਖਾ ਹੋ ਜਾਊਗਾ ਅਗਲੇ ਘਰ ਨੂੰ ਤਾਂ।
ਹਾਂਜੀ ਹਾਂ ਹਾਂ। ਇਹ ਚੀਜ਼ਾਂ ਤੁਹਾਨੂੰ ਕੀ ਲੱਗਦਾ ਜੀ, ਕਾਫੀ ਸਮੇਂ ਤੋਂ ਤੁਸੀਂ ਰਹਿ ਰਹੇ ਹੋ, ਤੁਹਾਡੀ ਵੀ ਉਮਰ ਹੰਢਾਈ ਹੈ, ਕਾਫੀ ਹੋ ਗਈ ਹੈ, ਤਾਂ ਕੀ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਦੱਸਦੇ ਹੋ ਦੂਜੇ ਲੋਕਾਂ ਨੂੰ ਜਿਹੜੇ ਸਰਹੱਦਾਂ ਤੋਂ ਬਹੁਤ ਦੂਰ ਰਹਿੰਦੇ ਆ, ਬਾਰਡਰਾਂ ਤੋਂ, ਉਹ ਸਮਝ ਪਾਉਂਦੇ ਆ ਤੁਹਾਡੀ ਗੱਲ ਵੀ ਇੰਨੇ ਦੁਖੀ ਹੈ?
ਹਾਂਜੀ ਹਾਂਜੀ, ਉਹ ਤਾਂ ਸਰ ਬਹੁਤ ਕਰੋਦੇ, ਤੁਸੀਂ ਤਾਂ ਬੰਬ ਦੇ ਮਾਰਾਂ 'ਚ ਬੈਠੇ ਦੇ, ਤੁਹਾਡੇ ਤੇ ਗੋਲੇ ਵਰ ਜਾਣਗੇ, ਤੁਸੀਂ ਬੜੀ ਮੁਸ਼ਕਲ ਨਾਲ ਬੈਠੇ ਹੋ ਇੱਥੇ ਬਾਰਡਰਾਂ ਤੇ।
ਅੱਛਾ, ਹਾਂ
ਅਸੀਂ ਸਾਨੂੰ ਤਾਂ ਪਤਾ ਨਹੀਂ ਲੱਗਦਾ ਜੀ ਗੋਲਾ ਗੋਲਾ ਕਿਤੇ ਚੱਲਦਾ ਹੈ।
ਹਾਂ
ਉਹ ਕਹਿੰਦੇ ਜੀ ਜਦੋਂ ਜੰਗ ਲੱਗਦੀ ਤੁਹਾਡੇ ਬਹੁਤ ਮੰਦੇ ਹਾਲ ਹੁੰਦੇ ਹੋਣਗੇ।
ਹਾਂ
ਅਸੀਂ ਕਹੀਗਾ ਜੀ ਜੋ ਜੰਗ ਲੱਗਦੀ ਸਾਡੀ ਤਾਂ ਤਬਾਹੀ ਹੋ ਜਾਂਦੀ ਹੈ ਸਾਰੀ ਫਸਲਾਂ ਦੀ, ਸਾਨੂੰ ਪਿੰਡ ਖਾਲੀ ਕੀਤੇ ਜਾਂ ਤਲਾਵਾਂ ਹੋ ਜਾਂਦੀਆਂ ਵੀ ਖਾਲੀ ਪਿੰਡ ਕਰ ਦਿਓ, ਸਾਨੂੰ ਪਿੱਛੇ ਮੁੜਨਾ ਪੈਂਦਾ ਹੈ, ਸਾਡਾ ਜੋ ਸਮਾਨ ਲੋਹਾ ਤਲਵਾ ਹੈ ਟੁੱਟ ਭੱਜ ਜਾਂਦਾ ਇੱਦਾਂ ਜੀ।
ਹੂੰ। ਇਹ ਵੱਡੇ ਵੱਡੇ ਮਸਲਿਆਂ ਦੇ ਵਿੱਚ ਕਈ ਵਾਰੀ ਜਿਵੇਂ ਸਰਹੱਦ ਤੇ ਇਹ ਘਟਨਾ ਹੋਈ ਰਾਤ ਵਾਲੀ ਕਿ ਉਧਰੋਂ ਕੋਈ ਬੰਦਾ ਆਉਂਦਾ ਸੀ ਅਣਪਛਾਤਾ, ਪੁੱਛਿਆ ਗਿਆ, ਨਹੀਂ ਰੁਕਿਆ ਤੇ ਉਹਨੂੰ ਮਾਰ ਦਿੱਤਾ ਗਿਆ, ਉਹ ਹੋ ਗਈ ਵਾਰਦਾਤ।
ਹਾਂਜੀ ਹਾਂਜੀ ਹਾਂ ਹਾਂਜੀ
ਇਸ ਤੋਂ ਪਹਿਲਾਂ ਬੀਐਸਐਫ ਦਾ ਨੌਜਵਾਨ ਜਿਹੜਾ ਲੈ ਗਏ ਪਾਕਿਸਤਾਨ ਵਾਲੇ ਰੇਂਜਰ, ਉਦੋਂ ਜਦੋਂ ਕਿਹੜੇ ਤੁਹਾਡੇ ਪਿੰਡ ਦੇ ਕਿਸਾਨ ਸੀ ਜਿਨ੍ਹਾਂ ਦੇ ਸਾਹਮਣੇ ਉਹਨੂੰ ਲੈ ਕੇ ਗਏ ਸੀ, ਉਸ ਦਿਨ ਕੀ ਹੋਇਆ ਸੀ ਪਤਾ ਕੁਝ?
ਹਾਂ ਪਤਾ ਜੀ, ਉਹ ਉਹ ਹਰੇ ਗੱਲ ਸਾਰਾ ਦਾ ਉਹ ਸਾਰਾ ਇਸ ਤਰ੍ਹਾਂ ਜਿਵੇਂ ਜੀ ਆਪਣੇ ਕਿਸਾਨ ਗਏ ਖੇਤੀ ਕਰਾਉਣ ਵਾਸਤੇ, ਕਣਕ ਦੀ ਗੇਹੂੰ ਕਟਾ ਰਹੇ ਸੀ, ਅੰਦਰ ਕੰਬਾਈਨ ਚੱਲ ਰਹੀ ਹੈ, ਨਾਲ ਕਿਸਾਨ ਗਾਰਡ ਸੀ ਤੇ ਤਿੰਨ ਅ, ਮਸ਼ੀਨ ਦੇ ਨਾਲ ਗ- ਆਪਣੇ ਜਾਂਦੇ ਆ ਕਿਸਾਨ ਗਾਰਡ ਜੀ, ਇੱਕ ਮਸ਼ੀਨ ਦੇ ਨਾਲ।
ਕੀ ਹੋਇਆ ਉਸ ਦਿਨ? ਹਾਂਜੀ।
ਤੇ ਉਹ ਜਦੋਂ ਬਾਈ ਆਪਣਾ ਪਤਾ ਨਹੀਂ ਉਹਨੂੰ ਜ਼ੀਰੋ ਲਾਈਨ ਦੇ ਬਾਰੇ ਪਤਾ ਹੀ ਨਹੀਂ ਸੀ, ਉਹ ਵੀ ਐਸਾ ਜਵਾਨ ਨੂੰ, ਤੇ ਉਹ ਅੰਦਰ ਜਾ ਕੇ ਉਹਨਾਂ ਦੀ ਕੁਛ ਹੱਦ ਵਿੱਚ ਚਲਿਆ ਗਿਆ।
ਅੱਛਾ। ਹਾਂ ਹਾਂ
ਉੱਥੇ ਕੋਈ ਕੋਈ ਦਰਖਤ ਹੈ, ਉੱਥੇ ਥੱਲੇ ਬੈਠ ਗਿਆ ਕਹਿੰਦੇ ਆ ਜੀ।
ਹਾਂ
ਤੇ ਉਦੋਂ ਬਾਅਦ ਉਹਨੂੰ ਉੱਪਰੋਂ ਆਏ ਕੋਈ ਰੇਂਜਰ ਉਹਨਾਂ ਦੇ, ਉਹ ਪਕੜ ਕੇ ਉਹਦੀ ਅੱਖੋਂ ਅੱਖੋਂ ਬੰਨ ਕੇ ਲੈ ਗਏ।
ਹਾਂਜੀ। ਉਹ ਇਸੇ ਪਿੰਡ ਦੇ ਕਿਸਾਨ ਵਾਢੀ ਕਰਵਾ ਰਹੇ ਸੀ ਜਦੋਂ ਬੀਐਸਐਫ ਦੇ ਜਵਾਨ ਨੂੰ ਲੈ,
ਜੀ ਆਪਣੇ ਪਿੰਡ ਨਾਲ ਹੈ ਪਿੰਡ ਯਾਰਾ ਸਿੰਘ ਵਾਲਾ, ਸਾਡੇ ਗੁਆਂਢੀ ਹੈ ਜੀ, ਬਿਲਕੁਲ ਪੋਸਟ ਆਪਣੀ ਹੈ।
ਮਤਲਬ ਇਸੇ ਇਲਾਕੇ ਦਾ ਪਿੰਡ। ਹਾਂਜੀ ਹਾਂਜੀ ਜੀ।
ਚੌਂਕੀ ਸਾਰੇ ਇਹੋ ਲੱਗਦੀ ਹੈ।
ਚੌਂਕੀ ਇਹੀ ਲੱਗਦੀ ਹੈ।
ਹਾਂਜੀ।
ਤੇ ਜਦੋਂ ਇਸ ਤਰ੍ਹਾਂ ਦੀ ਉਸ ਦਿਨ ਗੱਲ ਸਾਹਮਣੇ ਆਈ, ਉਦੋਂ ਸਾਰਿਆਂ ਦੇ ਵਿੱਚ, ਪਿੰਡ ਦੇ ਵਿੱਚ ਆਮ ਮਾਹੌਲ ਸੀ ਜਾਂ ਉਸ ਦਿਨ ਸਾਰਿਆਂ ਨੂੰ ਪੈ ਗਈ ਸੀ ਕਿ ਹੁਣ ਬਣੇਗਾ ਕੀ, ਬੀਐਸਐਫ ਵਾਲੇ ਨੂੰ ਲੈ ਕੇ ਗਏ ਆ?
ਹਾਂਜੀ ਹਾਂਜੀ, ਉਹ ਸਰ ਇਹ ਬਾਤ ਹੈ ਕਿ ਜੇ ਆਪਾਂ ਉਹਦੇ ਪਿੱਛੇ ਭੱਜਦੇ ਤਾਂ ਉੱਥੇ ਕੁਝ ਵੀ ਹੋ ਸਕਦਾ ਸੀ। ਉਹ ਕਹਿੰਦੇ ਸੀ ਵੀ ਉਹਨੂੰ ਵੀ ਬੀਐਸਐਫ ਨੂੰ ਬਤਾਇਆ ਵੀ ਆਪਣਾ ਬੰਦਾ ਲੈ ਕੇ ਜਾ ਰਹੇ ਨੇ।
ਅੱਛਾ
ਉਹ ਸਾਰੇ ਗੇਟ ਤੇ ਆ ਗਏ, ਕਹਿੰਦੇ ਆਜੋ ਵਾਪਸ ਆਜੋ ਸਾਰੇ।
ਅੱਛਾ, ਮਤਲਬ ਪਿੰਡ ਵਾਲੇ ਉਧਰ ਨੂੰ ਭੱਜੇ ਵੀ ਬਾਰਡਰ ਵਾਲੇ ਪਾਸੇ?
ਤੇ ਉਦੋਂ ਨਹੀਂ ਨਹੀਂ, ਉੱਥੇ ਬੰਦਾ ਕੋਈ ਇੰਨਾ ਨਹੀਂ ਖਾਸ, ਦੋ ਤਿੰਨ ਚਾਰ ਹੀ ਹੁੰਦੇ ਨੇ ਜਿਵੇਂ ਜਿਹਨਾਂ ਖੇਤੀ ਕਰਨੀ ਹੁੰਦੀ ਹੈ ਮੌਕੇ ਤੇ।
ਅੱਛਾ। ਹਾਂਜੀ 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 ਹਾਂਜੀ
ਤੇ ਉਹ ਫਿਰ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਕੰਮ ਕਰੋ, ਨਾਲ ਜੋ ਇੱਕ ਬਹਿੰਦਾ ਨਾਲ ਟਰੈਕਟਰ ਤੇ ਫੌਜੀ ਸਾਹਿਬ, ਉਹ ਤਾਂ ਨਾਲ ਹੀ ਰਹਿੰਦਾ।
ਹਾਂਜੀ ਹਾਂ
ਇਹ ਸਾਈਡ ਤੇ ਖੜ ਜਾਂਦੇ ਨੇ ਬਾਰਡਰ ਦੇ ਉੱਪਰ, ਵੀ ਦੇਖਦੇ ਨੇ ਵੀ ਕੋਈ ਇੱਧਰੋਂ ਪਾਕਿਸਤਾਨ ਵਾਲੇ ਕੋਈ ਚੀਜ਼, ਇੱਕ ਤਾਂ ਨਸ਼ਾ ਤਸਕਰ ਵੀ ਬਹੁਤ ਚੱਲਿਆ ਹੋਇਆ ਹੈ, ਇਸ ਕਰਕੇ ਉਹਨਾਂ ਨੂੰ ਚੁਕੰਨਾ ਰਹਿਣਾ ਪੈਂਦਾ।
ਹਾਂ।
ਤੇ ਉਹ ਫਿਰ ਧੁੱਪ ਦੀ ਬਹੁਤ ਮਾਰ ਪੈ ਰਹੀ ਸੀ, ਤੇ ਉਹ ਕਹਿੰਦਾ ਵੀ ਦਰਖਤ ਦੇ ਥੱਲੇ ਥੋੜ੍ਹਾ ਜਿਹਾ ਬੈਠ ਜਾਵਾਂ, ਉਹਦੇ ਚੱਕ।
ਇੱਕ ਗੱਲ ਹੋਰ ਦੱਸੋ ਜੀ, ਤੁਸੀਂ ਕਾਫੀ ਤਾਂ ਤੁਸੀਂ ਕੀ ਦੱਸਣਾ ਚਾਹੋਗੇ? ਇੱਕ ਵਾਰੀ ਮੈਂ ਤੁਹਾਡੇ ਕੋਲ ਵੀ ਆਉਣਾ। ਜਦੋਂ ਨਾ ਪੈਂਹਠ ਇਕਹੱਤਰ ਦੀਆਂ ਜੰਗਾਂ ਦੀ ਗੱਲ ਵਾਰ-ਵਾਰ ਹੁੰਦੀ ਹੈ, ਤੁਹਾਨੂੰ ਵੀ ਬਜ਼ੁਰਗਾਂ ਨੇ ਕਾਫੀ ਕੁਝ ਦੱਸਿਆ ਹੋਣਾ, ਉਦੋਂ ਵੀ ਇਹਨਾਂ ਪਿੰਡਾਂ ਨੇ ਮਾਰ ਝੱਲੀ ਹੈ,
ਹਾਂਜੀ ਸਰ, ਬਹੁਤ ਬਹੁਤ ਜੀ, ਉਦੋਂ ਮਾਰਾਂ ਬਹੁਤ ਬਾਹਲੀਆਂ ਪਈਆਂ।
ਕੀ ਦੱਸਦੇ ਰਹੇ ਆ ਬਜ਼ੁਰਗ?
ਉਦੋਂ ਸਾਡੇ ਬਜ਼ੁਰਗ ਦਾ ਜਿਹੜੀ ਇਕਹੱਤਰ ਵਿੱਚ ਜੰਗ ਲੱਗੀ ਸੀ, ਜਹਾਜ਼ ਆਏ, ਗੋਲੇ ਸੁੱਟੇ, ਜਿਹੜੇ ਅਸੀਂ ਤਾਂ ਬਚਪਨ ਤੋਂ ਛੋਟੇ ਹੋਵਾਂਗੇ ਉਦੋਂ ਬਿਲਕੁਲ ਬੱਚੇ, ਤੇ ਉਦੋਂ ਕਹਿੰਦੇ ਸੀ ਵੀ ਬੰਬ ਚੱਲਦਾ ਸੀ ਨਾ ਤੇ ਪਿੰਡਾਂ ਵਾਲੇ ਕਰਲਾ ਉੱਠਦੇ ਹੀ ਵੀ ਐਡਾ ਵੱਡਾ ਧਮਾਕਾ ਪੈ ਗਿਆ ਤੇ ਬਹੁਤ ਸਨਾਟਾ ਹੋਇਆ ਸੀ ਜੀ ਉਸ ਟਾਈਮ।
ਹਾਂਜੀ ਹਾਂਜੀ ਹਾਂਜੀ। ਬਾਪੂ ਜੀ ਤੁਸੀਂ ਦੱਸੋ, ਬਾਰਡਰ ਤੇ ਸ਼ੁਰੂ ਤੋਂ ਰਹਿ ਰਹੇ ਹੋ, ਤੁਹਾਡੇ ਤਜਰਬੇ 'ਚ ਹੋ ਸਕਦਾ ਕਈਆਂ ਨੂੰ ਅਕਲ ਆ ਜਾਵੇ, ਮੱਤ ਦੀ ਗੱਲ ਕੀ ਹੋਣੀ ਚਾਹੀਦੀ? ਜਿਹੜੇ ਜੰਗ ਵਾਲੀ ਗੱਲ ਚੱਲ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ, ਤਜਰਬਾ ਕੀ ਕਹਿੰਦਾ?
ਜੰਗ ਵਾਲੀ ਜੰਗ ਵਾਲੀ ਵੇਖੋ ਜੀ, ਜੰਗ ਨਾ ਲੱਗਦੇ ਚੰਗਾ ਹੀ ਏ। ਜੇ ਲੱਗ ਜਾਏ ਜੰਗ, ਇੱਥੇ ਬੰਦਾ ਨਹੀਂ ਰਹਿੰਦਾ ਕੋਈ ਵੀ, ਵਿਰਲੇ ਵੀ ਰਹਿ ਜਾ, ਬਜ਼ੁਰਗ ਰਹਿ ਜਾਂਦੇ ਨੇ ਵੀ ਕਿ ਨਹੀਂ ਟੁਰ ਸਕਦੇ, ਉਹ ਰਹਿ ਜਾਂਦੇ ਨੇ, ਉਹ ਰਾਖੀ ਰਹਿੰਦੇ ਨੇ, ਮਾਲ ਡੰਗਰ ਦੇ ਪਿੱਛੇ ਲੈ ਜਾਂਦੇ ਨੇ।
ਹਾਂਜੀ। ਜਦੋਂ ਇਕਹੱਤਰ ਵਾਲੀ ਜੰਗ ਹੋਈ ਸੀ ਉਦੋਂ ਤੁਹਾਨੂੰ ਕੋਈ ਸੋਝੀ ਹੈ ਵੀ ਕੀ ਕੀ ਵੇਖਿਆ, ਤੁਹਾਨੂੰ ਹੈ ਯਾਦ ਉਦੋਂ ਦੀਆਂ ਗੱਲਾਂ ਕੋਈ?
ਯਾਦ ਹੈਗੀਆਂ ਨੇ।
ਕੀ ਹੋਇਆ ਸੀ ਉਦੋਂ?
ਉਹ ਤਾਂ ਜਦੋਂ ਪਹਿਲਾਂ ਬੰਬ ਚੱਲੇ ਨੇ, ਪਹਿਲਾਂ ਇੱਥੇ ਡਿੱਗਾ, ਇੱਥੇ ਬੰਬ ਚੱਲਿਆ, ਮੁੜ ਦੁਬਾਰਾ ਅਸੀਂ ਘਰੇ ਆਏ ਨਾ, ਅਸੀਂ ਝੋਨਾ ਲੈਣ ਆਏ ਆ, ਮੁੜ ਬੰਬ ਡਿੱਗਾ ਸਾਡੇ ਘਰਾਂ ਦੇ ਕੋਲ ਕੋਠੇ ਦੇ, ਤੂੰ ਤਾਂ ਕੰਧ ਦੇ ਲੁੱਕ ਗਏ।
ਅੱਛਾ। ਹਾਂਜੀ। ਅੱਛਾ ਅੱਛਾ। ਉਦੋਂ ਵੀ ਇਸ ਤਰ੍ਹਾਂ ਦਾ ਮਾਹੌਲ ਬਣਦਾ ਸੀ ਤੇ ਲੋਕੀ ਧਮਾਕਾ ਦੂਰ ਵੀ ਹੋਵੇ ਡਰ ਜਾਂਦੇ ਸੀ।
ਉਹਦਾ ਮੈਂ ਨਾ ਉਹ ਧਮਾਕਾ, ਉਹ ਇੱਥੇ ਧੂੜਾਂ ਉੱਡ ਜਾਂਦੀਆਂ ਨੇ, ਧਮਾਕਾ ਵੱਡਾ ਕਿਤੇ।
ਅੱਛਾ।
ਹਾਂ, ਇਹ ਦਿਮਾਗ ਚੱਲਦੇ, ਦਿਮਾਗ ਨਹੀਂ ਚੱਲਦੇ।
ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਨਿਆਣੇ ਆ ਜਾਂ ਸਾਡੇ ਵਰਗੇ ਵੀ, ਉਹਨਾਂ ਨੇ ਵੇਖਿਆ ਨਹੀਂ ਬਹੁਤ ਕੁਛ ਤੇ ਉਹ ਮਜ਼ਾਕ ਬਣਾਈ ਜਾਂਦੇ ਆ ਜੰਗ ਦਾ।
ਉਹ ਤਾਂ ਉਹ ਆਂਦੇ ਪਟਾਕੇ ਚੱਲਣੇ ਨੇ, ਉਹ ਪਟਾਕੇ ਸਮਝਦੇ ਨੇ।
ਅੱਛਾ। ਹਾਂ, ਤੇ ਤੁਸੀਂ ਫਿਰ ਜਵਾਕਾਂ ਨੂੰ ਸਮਝਾਉਣੇ ਹੁੰਦੇ ਆ ਵੀ ਇਹ ਐਡਾ ਸੌਖਾ ਕੰਮ ਨਹੀਂ ਜਿੱਡਾ ਸਮਝੀ ਬੈਠੇ ਹੋ।
ਹਾਂ, ਇਹ ਉਹ ਅੱਖ ਬਤੇਰਾ ਆਖੀ ਦਾ ਨਾਂ ਲਵੇ ਵੀ ਬੜੇ ਮਾਨਸ ਬਹੁਤ ਔਖਾ ਕੰਮ ਹੈ।
ਜੀ।
ਉਹ ਆਂਦੇ ਨੇ ਅਸੀਂ ਜਹਾਜ਼ ਵੇਖਣੇ ਨੇ।
ਐਡੇ ਐਡੇ।
ਹਾਂਜੀ।
ਉਹ ਕਹਿੰਦੇ ਨੇ ਅਸੀਂ ਜਹਾਜ਼ ਵੇਖਣੇ ਆ ਹੁਣ ਵੀ ਕਿਸ ਤਰ੍ਹਾਂ ਚੱਲਦੇ ਨੇ ਜਹਾਜ਼, ਤਾਂ ਵਾਸਤੇ ਕਹਿੰਦੇ ਆ ਵੀ ਇੱਥੇ।
ਅੱਛਾ, ਬੱਚਿਆਂ ਨੂੰ ਬੇਸਮਝੀ ਵਿੱਚ ਇਹ ਗੱਲਾਂ ਕਰਦੇ।
ਹਾਂਜੀ, ਸਮਝੀ ਚ, ਹਾਂਜੀ।
ਗੋਲਾ ਡਿੱਗਦਾ ਪਾਕਿਸਤਾਨ ਦਾ ਤੇ ਦਸ ਦਸ ਫੁੱਟ ਕਹਿੰਦੇ ਖੱਡੇ ਹੋ ਜਾਂਦੇ ਸੀ ਪਹਿਲੇ, ਤੇ ਉਹ ਹਾਂਜੀ ਬੰਜਰ ਹੁੰਦੀਆਂ।
ਹਾਂ, ਫਿਰ ਜ਼ਮੀਨਾਂ ਵੀ ਬੰਜਰ ਹੁੰਦੀਆਂ।
ਤੇ ਹੁਣ ਜਿਹੜੇ ਆਪਣੇ ਉੱਥੋਂ ਪਿੱਛੇ ਵਾਲੇ ਲੋਕ ਕਹਿੰਦੇ ਆ ਵੀ ਇਹ ਬਾਰਡਰ ਵਾਲੇ ਬਹੁਤ ਚੰਗੇ, ਇੱਥੇ ਵਧੀਆ ਰਹਿੰਦੇ ਨੇ, ਸਾਡਾ ਤਾਂ ਬਹੁਤ ਜੀਣਾ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਹੁਣ ਦਸ ਦਸ ਦਿਨ ਹੋ ਗਏ ਵੀ ਸਕੂਲ ਨਹੀਂ ਚੱਲ ਰਿਹਾ, ਤੇ ਬੱਚੇ ਜੋ ਜਾਂਦੇ ਹੁਣ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਵੀ ਪਈ ਜਾਂਦੀਆਂ ਨੇ, ਤੇ ਉਹ ਸਰਕਾਰ ਨੇ ਤਾਂ ਕਹਿ ਦਿੱਤਾ ਵੀ ਛੁੱਟੀ ਕਰ ਦਿਓ ਬਸ, ਤੇ ਉਹ ਇਸ ਕਰਕੇ ਹੁਣ ਬੱਚੇ ਆ ਵਾਂਝੇ ਨੇ ਪੜ੍ਹਾਈ ਤੋਂ, ਤੇ ਉੱਥੇ ਕਹਿਣਗੇ ਇਹਨਾਂ ਨੂੰ ਬੋਲੀ ਦਾ ਹਿਸਾਬ ਹੀ ਨਹੀਂ ਹੈਗਾ, ਬਾਰਡਰ ਬਾਰਡਰ ਏਰੀਏ ਦੇ ਨੇ, ਪਹਿਲੇ ਪਛਾਣ ਆ ਜਾਂਦੀ ਏ ਵੀ ਇਹ ਬਾਰਡਰ ਏਰੀਏ ਦੇ ਨੇ, ਕਿਉਂਕਿ ਜੇ ਸਾਨੂੰ ਅਵੇਅਰਨੈਸ ਨਹੀਂ ਹੋਵੇਗੀ ਪੜ੍ਹਾਈ ਦੀ ਕੋਈ ਯਾਦ ਤੇ ਬੋਲਾਂਗੇ ਹੀ ਫਿਰ ਇੱਦਾਂ ਬੋਲਾਂਗੇ, ਉਹ ਕਹਿਣਗੇ ਉਹ ਪਿੱਛੇ ਵਾਲੇ ਬਹੁਤ ਹੱਸਦੇ ਨੇ ਸਾਡੀ ਬੋਲੀ ਤੋਂ ਹੀ।
ਹਾਂ ਹਾਂ ਹਾਂਜੀ। ਹੂੰ ਚਲੋ ਬੋਲੀ ਨੂੰ ਕੋਈ ਮਜ਼ਾਕ ਉਡਾਉਂਦਾ ਉਡਾਈ ਜਾਵੇ, ਆਪਾਂ ਤੇ ਆਪਦੇ ਕਲਚਰ ਨਾਲ ਜੁੜੇ ਰਹਿਣਾ ਨਾ।
ਹਾਂਜੀ,
ਤੇ ਹੁਣ ਬਾਰਡਰਾਂ ਉੱਤੇ ਮ- ਮਸਲਾ ਇਹ ਹੈ ਕਿ ਜਦੋਂ ਜ਼ਮੀਨਾਂ ਬੰਜਰ ਹੁੰਦੀਆਂ, ਬਰਬਾਦ ਹੁੰਦੀਆਂ, ਇਹਨਾਂ ਗੱਲਾਂ ਦਾ ਤੁਸੀਂ ਕੀ ਸਮਝਦੇ ਹੋ? ਸੋਸ਼ਲ ਮੀਡੀਆ ਤੇ ਵੀ ਰਹਿੰਦੇ ਹੋ, ਜਿਹੜੇ ਲੋਕੀ ਜੰਗ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਿਨ੍ਹਾਂ ਨੂੰ ਭੁਲੇਖਾ ਹੈ ਜੰਗ ਬਾਰੇ?
ਉਹਨਾਂ ਨੂੰ ਕਹਿੰਦੇ ਆ ਕਿ ਵੀਰ ਜੀ ਵੀ ਇਸ ਤਰ੍ਹਾਂ ਅਫਵਾਹਾਂ ਨਾ ਪਾਓ, ਕੋਈ ਜੰਗ ਬਾਰੇ ਸੋਚਿਆ ਵੀ ਨਾ ਜਾਏ, ਕਿਉਂਕਿ ਸਾਡਾ ਚਾਚਾ ਜੀ ਆਰਮੀ 'ਚ ਦੋ ਹਜ਼ਾਰ ਇੱਕ ਵਿੱਚ ਸ਼ਹੀਦ ਹੋਇਆ ਬਾਰਾਮੂਲਾ ਵਿੱਚ, ਦੇਸ ਰਾਏ।
ਹਾਂ। ਅੱਛਾ ਅੱਛਾ
ਸਾਡਾ ਹੁਣ ਉਹ ਗੇਟ ਉੱਥੇ ਬਣ ਰਿਹਾ ਸ਼ਹੀਦ ਬਾਰੇ, ਤੇ ਉਹ ਸਾਨੂੰ ਪਤਾ ਸਾਡੇ ਪਰਿਵਾਰ ਦਾ ਇੱਕ ਜੀ ਜੰਮੂ ਕਸ਼ਮੀਰ ਬਾਰਾਮੂਲਾ 'ਚ ਚਲਿਆ ਗਿਆ।
ਅੱਛਾ। ਹੂੰ। ਮਤਲਬ ਇੱਕ ਪਾਸੇ ਸਾਡੇ ਪਰਿਵਾਰਾਂ ਦੇ ਜੀ ਨੌਕਰੀਆਂ ਵਿੱਚ ਵੀ ਉਧਰ ਸ਼ਹੀਦ ਹੁੰਦੇ ਤੇ ਇੱਥੇ ਕਿਸਾਨ ਆ ਜਿਹੜੇ ਉਹ ਵੀ ਇਸ ਖੌਫ 'ਚ ਰਹਿੰਦੇ।
ਹਾਂਜੀ ਹਾਂਜੀ, ਖੌਫ 'ਚ ਰਹਿੰਦੇ ਨੇ। ਤੇ ਜੋ ਸਾਡਾ ਹੁਣ ਬਾਰਡਰ ਏਰੀਆ ਦੇ ਵੀ ਮੁਲਾਜ਼ਮ ਸਾਰੇ ਹੀ ਨੇ ਆਰਮੀ 'ਚ, ਜੋ ਵੀ ਇਹ ਸਾਡਾ ਪਰਿਵਾਰ ਹੀ ਨੇ ਸਾਰੇ, ਜੋ ਪਿੰਡਾਂ ਦੇ ਵਿੱਚੋਂ ਹੀ ਲਾਗੇ ਜੋ ਉੱਠ ਕੇ ਜਾਂਦੇ ਨੇ, ਜੇ ਉਹਨਾਂ ਨੂੰ ਹੀ ਅਸੀਂ ਆਪਾਂ ਅੱਗੇ ਹੀ ਕਰਨਾ ਜੰਗ ਕਹਿ ਕੇ, ਤੇ ਫਿਰ ਆਦਾ ਧੀ ਪੁੱਤਰ ਹੀ ਮਰਵਾਉਣਾ।
ਹਾਂ ਹੂੰ ਹੂੰ ਹਾਂ ਹਾਂ
ਤੇ ਉਹ ਸਾਡੇ ਤਾਂ ਦਾਦੇ ਦਾਦੇ ਇਹੀ ਟੈਨਸ਼ਨ ਵਿੱਚ ਹੀ ਚਲੇ ਗਏ।
ਹਾਂ। ਇਹ ਕਿੰਨੇ ਕਿੰਨੇ ਸਾਲਾਂ ਤੱਕ ਅਸਰ ਰਹਿੰਦਾ ਇਹੋ ਜਿਹੀਆਂ ਚੀਜ਼ਾਂ ਦਾ ਜਦੋਂ ਇੱਕ ਵਾਰੀ ਪੈਦਾ ਹੁੰਦੀਆਂ?
ਇਹ ਤਾਂ ਹੁਣ ਵੀਹ ਪੱਚੀ ਪੱਚੀ ਸਾਲ ਤੱਕ ਹੀ ਰਹਿੰਦਾ ਜੀ।
ਹੂੰ
ਅਜੇ ਤੱਕ ਸਾਨੂੰ ਉਹ ਚੇਤਾ ਹੈ ਵੀ ਸਾਡੇ ਚਾਚਾ ਜੀ ਅਸੀਂ ਏਡੇ ਏਡੇ ਸੀ, ਇਸ ਬੱਚੇ ਜਿੱਡੇ ਇਸ ਤਰ੍ਹਾਂ ਸਾਹਮਣੇ ਖੜੇ ਸੀ, ਦੇਖੀਆਂ ਨੇ ਜਦੋਂ ਚਾਚਾ ਜੀ ਆਏ ਸੀ, ਬੋਡੀ ਲਿਫਟ ਕੇ ਆਈ ਤਿਰੰਗੇ ਦੇ ਵਿੱਚ, ਅਸੀਂ ਆਪ ਖੁਦ ਵੇਖਿਆ ਵੀ ਗੋਲੀ ਸੀਨੇ ਤੇ ਲੱਗੀ ਸੀ ਤੇ ਬਹੁਤ ਵੱਡਾ ਅੱਤਵਾਦੀ ਸੀ, ਉਸ ਦਾ ਨਾਮ ਵੀ ਰੱਖਿਆ ਹੋਇਆ ਸੀ।
ਹੂੰ। ਇਹ ਚੀਜ਼ਾਂ ਸਾਰੀ ਉਮਰ ਨਹੀਂ ਭੁੱਲਦੀਆਂ। ਹਾਂ ਹਾਂਜੀ। ਹੂੰ ਹੂੰ ਹੂੰ।
ਤੇ ਉਹ ਇੱਥੋਂ ਛੁੱਟੀ ਆਇਆ ਵਾ, ਫਿਰ ਉੱਥੇ ਮੌਕੇ ਤੇ ਚਲਾ ਗਿਆ, ਉਹਨੂੰ ਕਹਿੰਦੇ ਵੀ ਆ ਇੱਥੇ ਅੱਤਵਾਦੀ ਆਇਆ ਹੋਇਆ, ਤੇ ਇੱਥੋਂ ਆਦੀ ਡਿਊਟੀ ਕਰੋ ਆ ਕੇ ਛੁੱਟੀ ਛੱਡ ਕੇ ਫਿਰ ਚਲਾ ਗਿਆ।
ਅੱਛਾ। ਇਹ ਉਹ ਪਿੰਡ ਹੈ, ਦੇਖੋ ਕਿ ਇੱਕ ਪਾਸੇ ਕਿਸਾਨਾਂ ਦੀ ਜਿਹੜੀ ਜ਼ਿੰਦਗੀ ਕਿਵੇਂ ਤਿਲ-ਤਿਲ ਕਰਕੇ ਲੰਘਦੀ ਹੈ, ਇੱਕ ਪਾਸੇ ਇਹਨਾਂ ਪਿੰਡਾਂ ਦੇ ਵਿੱਚੋਂ ਪੈਦਾ ਹੋਏ ਜਿਹੜੇ ਨੌਜਵਾਨ ਹੈ ਆਰਮੀ 'ਚ ਵੀ ਜਾ ਕੇ ਸ਼ਹਾਦਤਾਂ ਦਿੰਦੇ ਆ। ਪਰ ਜਿਹੜਾ ਪਿੰਡ ਲੱਖਾ ਸਿੰਘ ਵਾਲਾ, ਉੱਥੋਂ ਦੀਆਂ ਅਸੀਂ ਗੱਲਾਂ ਕਿਉਂ ਕਰ ਰਹੇ ਹਾਂ? ਕਿਉਂਕਿ ਇੱਥੇ ਦੋ ਵਾਰਦਾਤਾਂ ਹੋਈਆਂ ਇਸ ਜੰਗ ਦੇ ਮਾਹੌਲ ਦੇ ਦੌਰਾਨ। ਜੰਗ ਲੱਗਣਾ ਕਿ ਨਹੀਂ ਲੱਗਣਾ ਬਾਅਦ ਦੀਆਂ ਗੱਲਾਂ, ਪਰ ਇਸ ਪਿੰਡ ਨੂੰ ਕਾਫੀ ਕੁਝ ਜਿਹੜਾ ਹੈ ਮਾਨਸਿਕ ਤੌਰ ਤੇ ਪਰੇਸ਼ਾਨੀਆਂ ਚੋਂ ਲੰਘਣਾ ਪੈ ਰਿਹਾ। ਇੱਕ ਬੀਐਸਐਫ ਦਾ ਨੌਜਵਾਨ ਇੱਥੋਂ ਪਾਕਿਸਤਾਨੀ ਰੇਂਜਰ ਲੈ ਕੇ ਗਏ ਥੋੜੀ ਦੂਰ ਬਾਰਡਰ ਤੋਂ, ਔਰ ਉੱਥੇ ਹੀ ਨਾਲ ਲੱਗਦੇ ਗੇਟ ਤੋਂ ਜਿਹੜਾ ਮਮਦੋਟ ਥਾਣੇ ਦੇ ਅੰਡਰ ਅੰਡਰ ਪੈਂਦਾ, ਉੱਥੋਂ ਇੱਕ ਪਾਕਿਸਤਾਨ ਤੋਂ ਅਣਪਛਾਤਾ ਵਿਅਕਤੀ ਆਇਆ ਜਿਸ ਨੂੰ ਬੀਐਸਐਫ ਨੇ ਢੇਰ ਕੀਤਾ। ਆ ਬਜ਼ੁਰਗੋ, ਜਿਵੇਂ ਇਸ ਨੌਜਵਾਨ ਨੇ ਬੜੇ ਆਪਣੇ ਦਿਲ ਤੋਂ ਗੱਲ ਕੀਤੀ ਕਿ ਸਾਡੇ ਪਹਿਲਾਂ ਪੁਰਖਿਆਂ ਨੇ ਕੀ ਹੰਢਾਇਆ, ਹੁਣ ਤੁਸੀਂ ਅਖੀਰ ਵਿੱਚ ਕੀ ਕਹਿਣਾ ਚਾਹੁੰਦੇ ਹੋ, ਖਾਸ ਕਰਕੇ ਜਿਹੜਾ ਜੰਗ ਵਾਲੀਆਂ ਗੱਲਾਂ ਵਾਰ-ਵਾਰ ਹੋ ਰਹੀਆਂ ਨੇ? ਤੁਸੀਂ ਕਿਹਾ ਕਿ ਇਹ ਤਾਂ ਸੋਚਣਾ ਵੀ ਨਹੀਂ ਚਾਹੀਦਾ, ਬੜਾ ਮਾੜਾ ਹੈ।
ਇਹ ਤਾਂ ਇਹ ਤਾਂ ਵੱਡਾ ਵੱਡਾ ਬਹੁਤ ਉਪਰਾਲਾ ਹੋ ਗਿਆ ਨਾ, ਬੜਾ ਵੱਡਾ ਉਪਰਾਲਾ ਹੋਣਾ ਹੁਣ ਤਾਂ। ਇਹ ਅਗਲੀ ਜੰਗ ਨਹੀਂ ਰਹਿਣੀ, ਇਹ ਤਾਂ ਪਤਾ ਨਹੀਂ ਕੀ ਤੇ ਕੀ ਹੋ ਜਾਣਾ ਹੁਣ ਨਵਾਂ ਚਾ ਹਥਿਆਰ ਅੱਗੇ ਵੱਡੇ ਨੇ, ਹਥਿਆਰ ਵੀ ਵੱਡੇ ਨੇ ਉਹਦਾ।
ਹਾਂ, ਹਥਿਆਰ ਵੀ ਮਾਰੂ ਆ ਗਏ। ਤੇ ਇੱਕ ਜਿਹੜੀ ਇਹ ਗੱਲ ਦੱਸੋ, ਜਦੋਂ ਹੁਣ ਕਸ਼ਮੀਰ ਵਿੱਚ ਜਿਹੜੀ ਘਟਨਾ ਹੋਈ ਸੀ, ਪਤਾ ਤੁਹਾਨੂੰ ਜਦੋਂ ਛੱਬੀ ਜਣੇ ਮਾਰ ਦਿੱਤੇ ਜਿਹੜੇ ਘੁੰਮਣ ਗਏ ਹੋਏ ਸੀ, ਉਹਦੇ ਬਾਰੇ ਕੋਈ ਪਤਾ?
ਨਹੀਂ, ਆਪਾਂ ਨਹੀਂ ਸੁਣਿਆ। ਸੁਣਿਆ ਸੁਣਿਆ ਤਾਂ ਸੁਣਿਆ ਦੇ ਸੁਣਿਆ ਤਾਂ ਹੈਗਾ ਵੀ ਮਰੇ ਨੇ, ਛੱਬੀ ਮਾਰੇ ਨੇ ਆਪਣੇ, ਵੀ ਉਹ ਫੜ ਫੜ ਤੇ ਮਾਰੇ ਨੇ ਨੌਜਵਾਨ।
ਉਹ ਕਹਿੰਦੇ ਕਿ ਇਹਦੇ ਕਰਕੇ, ਹਾਂ, ਇਸੇ ਕਰਕੇ ਕਹਿੰਦੇ ਕਿ ਹੁਣ ਬਦਲਾ ਲੈਣਾ ਹੈ ਕਿ ਜਿਹੜੇ ਛੱਬੀ ਸਾਡੇ ਨੇ ਹੱਥੇ ਮਾਰ ਦਿੱਤੇ ਗਏ, ਤਾਂ ਇਹ ਮਾਹੌਲ ਬਣਿਆ, ਉਹਦੇ ਵਿੱਚੋਂ ਹੀ ਨਿਕਲ ਕੇ ਆਈਆਂ ਗੱਲਾਂ।
ਉਹ ਮਾਹੌਲ ਤਾਂ ਹੀ ਬਣਿਆ, ਅੱਤਵਾਦੀ ਆਇਆ ਨਾ ਕਿ ਅੱਤਵਾਦੀ ਆਂਦੇ ਆਂਦੇ ਪਏ ਨੇ ਅੱਤਵਾਦੀ, ਇਹ ਉਹ ਮਾਰਦੇ ਨੇ, ਵਾਰਤਾ ਕਰਦੇ ਨੇ, ਇਸੇ ਬੁੰਨਾ ਤੇ ਕਰਤੇ ਮਾਹੌਲ ਵਿਗੜਾ
ਜਿਵੇਂ ਤੁਸੀਂ ਪੁਰਾਣੀ ਗੱਲ ਦੱਸੀ ਸੀ ਕਿ ਕਿਵੇਂ ਲੁਕਦੇ ਸੀ ਛੋਟੇ ਹੁੰਦਿਆਂ, ਤੇ ਜੰਗ ਜਦੋਂ ਚੱਲੀ ਉਦੋਂ ਦੇ ਸਤਾਏ ਹੋਏ ਲੋਕ ਕਈਆਂ ਦੇ, ਕਿਉਂਕਿ ਬਾਅਦ ਵਿੱਚ ਜਦੋਂ ਆਪਣੇ ਖੇਤਾਂ 'ਚ ਮਾਈਨਾਂ ਪੂਰਦੇ ਆ, ਮਾਈਨਸ ਲੱਗਦੀਆਂ ਨੇ, ਉਦੋਂ ਵੀ ਨੁਕਸਾਨ ਹੋਇਆ ਲੋਕਾਂ ਦਾ ਆਲੇ ਦੁਆਲੇ?
ਹੋਇਆ।
ਕਿੰਨਾ ਕੁ ਹੋਇਆ?
ਮੈਣਾ ਦੇ ਮੈਣਾ ਮੈਨੂੰ ਆਹ ਮੈਣ ਵੱਜੀ ਵੀ, ਮੈਂ ਕਿਹਨੂੰ ਕੀ ਆਖਾਂ।
ਹਾਂਜੀ।
ਹੋਰ ਉਹ ਸੱਤ ਗੇਟ ਸੱਤ ਗੇਟ ਕਿਹੜਾ ਹੈਗਾ ਇਸ ਸਾਵਾ ਇੱਥੇ ਹੋਈ ਸੀ।
ਅੱਛਾ, ਉਹ ਕਿੱਥੇ ਹੋਈ ਸੀ ਵਾਰਦਾਤ? ਅੱਛਾ ਜੀ, ਤੁਸੀਂ ਖੇਤ ਜਾਂਦੇ ਹੋ ਉਦੋਂ?
ਨਹੀਂ, ਅਸੀਂ ਲੈਣ ਲੈ ਗਏ ਸੀ ਆਰਮੀ ਵਾਲੇ ਅੱਗ ਲਾਉਣ ਵਾਸਤੇ, ਚੱਲ ਸਰਕੰਡਾ ਹਾੜਨ ਵਾਸਤੇ ਸਰਕੰਡਾ, ਉਹ ਅਸੀਂ ਵਾਪਸ ਮੁੜੇ ਆਂਦੇ ਸੀ।
ਅੱਛਾ ਜਿਹੜੀ, ਅੱਛਾ ਅੱਛਾ, ਹਾਂ,
ਉਹਦਾ ਮੈਨੂੰ ਇੱਕ ਦੇ ਤਾਂ ਖੋਤਾ ਤੇ ਨਾ ਲਈ, ਉਹ ਰਾਹ ਖਰਾਬ ਕਰਦਾ ਉਹਨਾਂ ਨੂੰ, ਉਹ ਉਹਦਾ ਪੈਰ ਆ ਗਿਆ ਉੱਤੇ ਤੇ ਮੈਂ ਅੱਗੇ ਤੇ ਮੈਨੂੰ ਛਰੇ ਵੱਜ ਗਏ ਪਿੱਛੇ।
ਅੱਛਾ ਅੱਛਾ, ਤੁਸੀਂ ਖੁਦ ਵੀ ਸ਼ਿਕਾਰ ਹੋਏ ਉਸ ਚੀਜ਼?
ਹਾਂ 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 ਹੋਇਆ। ਮੁੜ ਮੈਨੂੰ ਆਰਮੀ ਮੈਂ ਲੈ ਕੇ ਉਹਨਾਂ ਉਹਨਾਂ ਲਾਈ ਕੀਤਾ ਸੀ ਫੌਜੀਆਂ ਨੇ, ਸਕੂਲ ਦੇ ਵਿੱਚ ਕੀਤਾ, ਮਮਦੋਟ ਸਕੂਲ ਵਿੱਚ।
ਤੁਹਾਡਾ ਬਾਕੀ ਸਭ ਬਚਾ ਰਹਿ ਗਿਆ ਸੀ, ਪਰ ਇੱਕ ਵਾਰੀ ਤੁਹਾਨੂੰ ਵੀ ਮੁਸੀਬਤ ਚੋਂ ਲੰਘਣਾ ਪਿਆ ਮਾਈਨਾ।
ਲੰਘ ਲੰਘਣਾ ਹਾਂ, ਬਹੁਤ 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 ਮੰਦੇ ਹਾਲ ਹੋਏ ਸੀ ਦਾ।
ਇਸ ਤਰ੍ਹਾਂ ਮਾਈਨਾ ਦੇ ਨਾਲ ਹੋਰ ਕਿੰਨਾ ਕਿੰਨਾ ਦਾ ਕੋਈ ਆਲੇ ਦੁਆਲੇ ਹੋਇਆ ਹੀ ਨੁਕਸਾਨ?
ਸਰ, ਇਹ ਤਾਂ ਹੁੰਦਾ ਜਿਵੇਂ ਜਿਵੇਂ ਲਾ ਲਓ, ਜਿਵੇਂ ਆਪਣੇ ਮੈਣਾ ਮੁਣਾ ਲੱਗਿਆ ਸੀ ਜਦੋਂ ਕ- ਕਣਕਾਂ ਕੁਣਕਾਂ ਜਦੋਂ ਤੇ ਕਣਕਾਂ ਖੇਤਾਂ ਵਿੱਚ ਹੀ ਰਹਿ ਗਿਆ ਸੀ।
ਦਸ ਦਸ ਪੰਜ ਪੰਜ ਸਾਲ ਜ਼ਮੀਨ ਹੀ ਨਹੀਂ ਵਾਹੀ ਹੋਈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਤਲਬ ਉਸ ਟਾਈਮ ਲੋਕਾਂ ਦੀ ਚਾਰ ਚਾਰ ਸਾਲ ਕੋਈ ਫਸਲ ਹੀ ਨਹੀਂ, ਮੈਨ ਮੈਨ ਲੱਗੇ ਰਿਹਾ, ਬੰਦ ਸੀਗਾ, ਕੋਈ ਜਾ ਨਹੀਂ ਸਕਦਾ ਸੀਗਾ। ਉਹਦਾ ਮਤਲਬ ਬਹੁਤ ਨੁਕਸਾਨ ਆਇਆ। ਆਪਾਂ ਦੇਖਦੇ ਹੀ ਹਾਂ ਕਿ ਮਤਲਬ ਸਰਕਾਰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਹਰਜਾਨਾ ਨਹੀਂ,
ਉਹਦਾ ਕੋਈ ਮੁਆਵਜ਼ਾ ਮਿਲਿਆ ਫਿਰ? ਚਾਰ ਸਾਲ ਫਸਲ ਨਹੀਂ ਹੋਈ।
ਬਿਲਕੁਲ ਵੀ ਨਹੀਂ ਮਿਲਦਾ, ਨਾ ਦੇ ਬਰਾਬਰ ਹੀ ਹੁੰਦਾ। ਜਿੱਦਾਂ ਕਿ ਹੁਣ ਪਿੱਛੇ ਡੋਬਾ ਆਇਆ ਤੇ ਲੋਕਾਂ ਨੇ ਝੋਨੇ ਦੀ ਲਵਾਈ ਪ- ਜਿਹੜੀ ਚਾਰ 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 ਤੋਂ ਪੰਜ ਪੰਜ ਹਜ਼ਾਰ ਰੁਪਈਆ ਹੈ ਤੇ ਲੋਕਾਂ ਨੂੰ ਮਿਲਿਆ ਕਿ ਪੈਂਹਠ ਪੈਂਹਠ ਸੌ ਰੁਪਈਆ ਮਿਲਿਆ।
ਹਾਂਜੀ,
ਉਹਦੇ 'ਚ ਕੋਈ ਪਟਵਾਰੀ ਲੈ ਗਿਆ, ਕੋਈ ਤਹਿਸੀਲਦਾਰ ਲੈ ਗਏ, ਤੇ ਜੇ ਕੋਈ ਮਾੜਾ ਬੰਦਾ ਬੋਲਦਾ ਉਹਦੀ ਪਹਿਲੇ ਕੰਨੀ ਤੇ ਨੰਬਰਦਾਰ ਜਿਹੜੇ ਆਗੂ ਵਿੱਚੋਂ ਹੁੰਦੇ ਨੇ ਉਹ ਕੰਨੀ ਤੇ ਨਿਉ ਰੱਖ ਦਿੰਦੇ ਨੇ, ਮਿਲਦਾ ਕਿਸੇ ਨੂੰ ਕੁਛ ਵੀ ਨਹੀਂ। ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਜਦੋਂ ਵੀ ਕੋਈ ਕਿਸੇ ਤਰ੍ਹਾਂ ਪ੍ਰਕਾਰ ਦਾ ਕੋਈ ਝਗੜਾ ਰੌਲਾ ਹੁੰਦਾ ਤਾਂ ਮਤਲਬ ਜ਼ਿਮੀਂਦਾਰਾਂ ਦਾ ਨੁਕਸਾਨ ਹੀ ਹੁੰਦਾ ਕੁੱਲ ਮਿਲਾ ਕੇ। ਹਾਂਜੀ ਹਾਂਜੀ, ਭੁਗਤਣੇ ਪੈਂਦੇ ਨੇ ਜੀ, ਬਿਲਕੁਲ ਭੁਗਤਣੇ ਪੈਂਦੇ ਨੇ।
ਮਤਲਬ ਲੋਕਾਂ ਨੂੰ ਖਮਿਆਜੇ ਭੁਗਤਣੇ ਪੈਂਦੇ, ਉਹਦਾ ਕੋਈ ਕੋਈ ਦੁਬਾਰਾ ਕੋਈ ਮਦਦ ਨਹੀਂ ਸਰਕਾਰੀ ਤੌਰ ਤੇ ਕੁਝ।
ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਨਹੀਂ ਨਹੀਂ। ਜੇ ਕੋਈ ਮਿਲਦੀ ਹੈ ਤਾਂ ਉਹ ਮਤਲਬ ਜਿਹਨੂੰ ਆਪਾਂ ਚਮਚਾਗਿਰੀ ਕਹਿ ਦਿੰਦੇ ਆ, ਉਹ ਰਲ ਮਿਲ ਕੇ ਪਹਿਲਾਂ ਹੀ ਵੰਡ ਲੈਂਦੇ ਨੇ, ਹਿੱਸਾ ਪਾ ਲੈਂਦੇ ਨੇ, ਤਾਂ ਅਗਲੇ ਕਹਿੰਦੇ ਨੇ ਵੀ ਤੁਹਾਨੂੰ ਨਹੀਂ ਮਿਲਣਾ ਜਾਂ ਇੱਦਾਂ ਗੱਲ ਹੈ, ਉਹ ਗੱਲ ਹੈ, ਬਸ ਜੀ ਇਹੀ ਸਿਸਟਮ ਹੁੰਦਾ ਜੀ।
ਪਿੰਡ ਲੱਖਾ ਸਿੰਘ ਵਾਲਾ ਠਾੜ ਜ਼ਿਲ੍ਹਾ ਫਿਰੋਜ਼ਪੁਰ ਚ ਪੈਂਦਾ ਹੈ। ਅਸੀਂ ਇੱਥੋਂ ਥੋੜੀ ਦੂਰ ਤੇ ਕੈਮਰੇ ਨਾਲ ਸ਼ਾਇਦ ਨਾ ਦਿਖ ਪਾਏ ਉਹ ਤਸਵੀਰ, ਕਿਉਂਕਿ ਬਾਰਡਰ ਕਿਲੋਮੀਟਰ ਦੀ ਦੂਰੀ ਵੱਧ ਤੋਂ ਵੱਧ ਹੋਏਗੀ, ਇਸ ਤੋਂ ਵੀ ਘੱਟ ਪੈਂਦਾ ਹੈ ਦੂਰੀ ਜਿੱਥੇ ਉਹ ਵਾਰਦਾਤ ਹੋਈ ਹੈ। ਤਾਂ ਅਸੀਂ ਉਹ ਜਿਹੜੀ ਗੱਲ ਖੜੇ ਆ ਉਸ ਇਲਾਕੇ ਦੇ ਵਿੱਚ, ਤੁਸੀਂ ਇਹ ਬੋਰਡ ਵੀ ਦੇਖ ਸਕਦੇ ਹੋ ਬੀਐਸਐਫ ਵਾਲਾ ਜਿਹੜਾ ਇੱਕ ਸੌ ਬਿਆਸੀ B N B S F L S ਵਾਲਾ, ਯਾਨੀ ਕਿ ਲੱਖਾ ਸਿੰਘ ਵਾਲਾ। ਇਹ ਇੱਥੇ ਦਾ ਜਿਹੜਾ ਇੱਕ ਪੱਥਰ ਕਹਿ ਲਓ ਜਾਂ ਇਹਨੂੰ ਇੱਕ ਸਾਈਨ ਬੋਰਡ ਕਹਿ ਲਓ ਲੱਗਾ ਹੋਇਆ ਕਿ ਅੱਗੇ ਜਾ ਕੇ ਕਿਵੇਂ ਕੰਮ ਹੁੰਦਾ ਹੈ, ਸਰਹੱਦਾਂ ਦੇ ਲੋਕਾਂ ਤੇ ਲੋਕਾਂ ਨੂੰ ਕੀ ਕੀ ਝੱਲਣਾ ਪੈਂਦਾ ਹੈ, ਸਾਰੀਆਂ ਗੱਲਾਂ ਇਹਨਾਂ ਲੋਕਾਂ ਨੇ ਆਪਣੀ ਜ਼ੁਬਾਨੀ ਦੱਸੀਆਂ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚਾਹੇ ਸਰਹੱਦ ਉੱਤੇ ਵਸਦੇ ਲੋਕ ਕਿਸੇ ਪਿੰਡ ਦੇ ਹੋਣ, ਸ਼ਹਿਰ ਦੇ ਹੋਣ, ਉਹਨਾਂ ਨੂੰ ਝੱਲਣਾ ਕੀ ਪੈਂਦਾ। ਲੋਕਾਂ ਦੀ ਕੱਲੀ ਕੱਲੀ ਗੱਲ ਤੁਸੀਂ ਸੁਣ ਲਈ ਹੈ। ਇੱਥੋਂ ਇੱਕ ਸਹਿਜੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਮੁਸੀਬਤਾਂ 'ਚ ਹੁਣ ਤੱਕ ਬਾਰਡਰ ਵਾਲਿਆਂ ਨੂੰ ਲੰਘਣਾ ਪਿਆ ਤੇ ਹੁਣ ਕਿਹੜੀ ਕਗਾਰ ਦੇ ਉੱਤੇ ਖੜੇ ਨੇ। ਤੇ ਜੰਗ ਜੰਗ ਦਾ ਮਖੌਲ ਬਣਾਉਣ ਵਾਲੇ, ਟਿੱਚਰਾਂ ਕਰਨ ਵਾਲਿਆਂ ਨੂੰ ਇੱਕ ਗੱਲ ਸਮਝ ਆ ਜਾਣੀ ਚਾਹੀਦੀ ਹੈ ਕਿ ਜਿਨ੍ਹਾਂ ਦਾ ਨੁਕਸਾਨ ਹੁੰਦਾ ਉਹਨਾਂ ਨੂੰ ਹੀ ਪਤਾ ਹੈ, ਉਹੀ ਅਹਿਸਾਸ ਕਰ ਸਕਦੇ ਨੇ, ਬਾਕੀਆਂ ਨੂੰ ਅਹਿਸਾਸ ਸ਼ਾਇਦ ਨਾ ਹੋਵੇ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਕਦੋਂ ਸ਼ਾਂਤੀ ਵਾਲੀ ਗੱਲ ਸਾਹਮਣੇ ਆਉਂਦੀ ਹੈ। ਫਿਲਹਾਲ ਪੰਜਾਬ ਦੇ ਸਰਹੱਦੀ ਪਿੰਡਾਂ ਦੇ ਵਿੱਚ ਡਰ ਉਸ ਤਰ੍ਹਾਂ ਦਾ ਨਹੀਂ ਹੈ, ਲੋਕ ਸ਼ਾਂਤੀ ਨਾਲ ਚੈਨ ਨਾਲ ਰਹਿ ਰਹੇ ਨੇ, ਪਰ ਜਦੋਂ ਕੋਈ ਵਾਰਦਾਤਾਂ ਹੋ ਜਾਂਦੀਆਂ ਨੇ ਤੇ ਸੁਭਾਵਿਕ ਜਿਹੀ ਗੱਲ ਹੈ ਕਿ ਲੋਕਾਂ ਨੂੰ ਉਸ ਪਾਸੇ ਵੀ ਧਿਆਨ ਦੇਣਾ ਪੈਂਦਾ ਹੈ। ਤੁਹਾਡਾ ਕੀ ਮੰਨਣਾ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, ਜ਼ਿਲ੍ਹਾ ਫਿਰੋਜ਼ਪੁਰ।